ਬਹੁਤ ਹੀ ਮਸ਼ਹੂਰ ਪੰਜਾਬੀ ਨਾਵਲ ਅਪਸਰਾ ਤੋਂ ਬਾਅਦ ਪ੍ਰੀਤ ਕੈਂਥ ਦੀ ਰਚਨਾ ਮੈਰੀ ਤੇ ਗਾਲਿਬ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਸੋ ਅੱਜ ਨਾਵਲ ਦਾ ਅਗਲਾ ਛੇਵਾਂ ਭਾਗ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਨਾਵਲ ਸੁਣਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ Sweemedia 11, ਤਾਂ ਜੋ ਆਉਣ ਵਾਲੇ ਪੰਜਾਬੀ ਕਹਾਣੀਆਂ ਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਨਾਵਲ ਮੈਰੀ ਤੇ ਗਾਲਿਬ ਦਾ ਅਗਲਾ ਭਾਗ 6 ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਬਣੇ ਰਹੋ Sweemedia 11 ਦੇ ਨਾਲ। ਕੁਝ ਦਿਨ ਗੁਜ਼ਰੇ, ਮੇਰਾ ਤੇ ਗਾਲਿਬ ਦਾ ਮਿਲਣਾ ਹੋਰ ਵੱਧ ਗਿਆ ਸੀ। ਅਸੀਂ ਸਾਰਾ ਦਿਨ ਬੈਠੇ ਰਹਿੰਦੇ ਤੇ ਗੱਲਾਂ ਮਾਰਦੇ ਰਹਿੰਦੇ। ਮੈਂ ਗਾਲਿਬ ਦੇ ਮੋਢੇ ਤੇ ਸਿਰ ਧਰ ਕੇ ਉਹਦੀਆਂ ਗੱਲਾਂ ਸੁਣਦੀ ਰਹਿੰਦੀ। ਹੁਣ ਮੇਰੇ ਸਿਰ ਗਾਲਿਬ ਦਾ ਭੂਤ ਚੜ੍ਹਿਆ ਰਹਿੰਦਾ। ਪੜ੍ਹਾਈ ਤਾਂ ਮੈਂ ਭੁੱਲ ਹੀ ਗਈ ਸੀ। ਇੱਕ ਦਿਨ ਮੈਂ ਗਾਲਿਬ ਨੂੰ ਪ੍ਰੋਟੈਕਸ਼ਨ ਵਾਲੀ ਗੱਲ ਪੁੱਛ ਲਈ। ਉਹਨੇ ਕਿਹਾ ਕਿ ਉਹ ਪਲਾਨ ਕਰਕੇ ਨਹੀਂ ਸੀ ਗਿਆ ਕਿ ਸਾਡੇ ਵਿੱਚ ਇਹ ਸਭ ਹੋਊਗਾ, ਇਸ ਲਈ ਉਹਨੇ ਪ੍ਰੋਟੈਕਸ਼ਨ ਯੂਜ਼ ਨਹੀਂ ਕੀਤੀ। ਮੇਰੇ ਭਾਅ ਦੀ ਬਣ ਗਈ। ਮੈਂ ਬਹੁਤ ਘਬਰਾ ਗਈ ਤਾਂ ਉਹ ਆਖਣ ਲੱਗਾ, ਮੈਰੀ, ਮੇਰੇ ਹੁੰਦੇ ਫਿਕਰ ਨਾ ਕਰ, ਕੁਝ ਨਹੀਂ ਹੁੰਦਾਗਾ, ਬਾਕੀ ਜੇ ਕੁਝ ਹੁੰਦਾ ਤਾਂ ਮੈਂ ਤੇਰੇ ਨਾਲ ਖੜ੍ਹਾਂ। ਗਾਲਿਬ, ਆਪਾਂ ਵਿਆਹ ਕਰਵਾ ਲਈਏ। ਮੈਂ ਅਚਾਨਕ ਹੀ ਉਹਨੂੰ ਆਪਣੇ ਦਿਲ ਦੀ ਗੱਲ ਬੋਲ ਦਿੱਤੀ। ਵਿਆਹ ਕਿੱਥੋਂ ਆ ਗਿਆ? ਪਹਿਲਾਂ ਆਪਣੀ ਪੜ੍ਹਾਈ ਤਾਂ ਪੂਰੀ ਕਰ ਲੈ, ਫਿਰ ਸੋਚ ਲਵਾਂਗੇ ਵਿਆਹ ਬਾਰੇ ਵੀ। ਉਹਦੇ ਜਵਾਬ ਤੋਂ ਮੈਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀਗੀ। ਉਹਦੀਆਂ ਅੱਖਾਂ ਉਹਦੇ ਬੋਲਾਂ ਦੀ ਹਾਮੀ ਨਹੀਂ ਸੀ ਭਰ ਰਹੀਆਂ ਗੀਆਂ। ਮੇਰੇ ਨਾਲ ਵਿਆਹ ਤਾਂ ਕਰਵਾਵੇਂਗਾ ਨਾ ਗਾਲਿਬ? ਮੈਂ ਹੋਰ ਉਹਦੇ ਦਿਲ ਦੀ ਗੱਲ ਜਾਣਨਾ ਚਾਹੁੰਦੀ ਸੀ। ਮੈਂ ਹਾਲੇ ਵਿਆਹ ਬਾਰੇ ਕੁਝ ਨਹੀਂ ਸੋਚਿਆ ਮੈਰੀ, ਉਹਨੇ ਫਿਰ ਗੋਲ-ਮੋਲ ਜਵਾਬ ਦਿੱਤਾ। ਪਰ ਮੈਂ ਹਾਲੇ ਹੋਰ ਬੋਲਦੀ ਕਿ ਉਹ ਅੱਗੋਂ ਬੋਲਿਆ, ਤੂੰ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ, ਫਿਰ ਦੇਖਦੇ ਹਾਂ। ਹੁਣ ਦੁਬਾਰਾ ਵਿਆਹ ਦੀ ਗੱਲ ਨਹੀਂ ਕਰਨੀ। ਮੈਂ ਚੁੱਪ ਹੋ ਗਈ। ਮੈਂ ਸੋਚਿਆ ਹਾਲੇ ਉਹ ਸੱਚੀ ਤਿਆਰ ਨਹੀਂਗਾ ਤੇ ਬਾਕੀ ਮੇਰੀ ਪੜ੍ਹਾਈ ਵੀ ਤਾਂ ਅਧੂਰੀ ਰਹਿੰਦੀ ਏ। ਪਰ ਅਸੀਂ ਕੁੜੀਆਂ ਮੁੰਡਿਆਂ ਦੀ ਵਕਾਲਤ ਖੁਦ ਹੀ ਕਰਨ ਲੱਗ ਜਾਂਦੀਆਂ ਹਾਂ। ਉਹ ਕੀ ਸੋਚਦੇ ਨੇ ਇਹਦਾ ਵੀ ਗਲਤ ਮਲਤ ਅੰਦਾਜ਼ਾ ਆਪੇ ਲਗਾ ਲੈਂਦੀਆਂ ਹਾਂ। ਅਸੀਂ ਵੀ ਕਿੰਨੀਆਂ ਬੇਵਕੂਫ ਹੁੰਦੀਆਂ ਹਾਂ, ਕੋਈ ਸਾਨੂੰ ਆਸਾਨੀ ਨਾਲ ਬੇਵਕੂਫ ਬਣਾ ਜਾਂਦਾ ਆ। ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਕੋਈ ਸਾਡੇ ਚਾਵਾਂ ਨਾਲ ਖੇਡ ਜਾਂਦਾ ਅਤੇ ਅਸੀਂ ਦੇਖਦੀਆਂ ਰਹਿ ਜਾਂਦੀਆਂ ਹਾਂ ਤੇ ਕੁਝ ਨਹੀਂ ਕਰ ਪਾਉਂਦੀਆਂ ਗੀਆਂ। ਬਸ ਵਕਤ ਲੰਘੇ ਤੋਂ ਪਛਤਾਉਂਦੀਆਂ ਰਹਿੰਦੀਆਂ। ਦਿਨੋਂ ਦਿਨ ਮੇਰਾ ਝੁਕਾਅ ਗਾਲਿਬ ਵੱਲ ਵੱਧਦਾ ਗਿਆ। ਮੈਂ ਉਹਦੇ ਲਈ ਪੋਜੈਸਿਵ ਹੋ ਗਈ ਸੀਗੀ। ਉਹਨੂੰ ਜੇ ਕਿਸੇ ਕੁੜੀ ਨਾਲ ਬੈਠਾ ਦੇਖ ਲੈਂਦੀ ਤਾਂ ਮੈਂ ਉਹਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ। ਮੈਥੋਂ ਕਿਸੇ ਹੋਰ ਨਾਲ ਦੇਖਿਆ ਨਾ ਜਾਂਦਾ। ਮੈਂ ਨਹੀਂ ਚਾਹੁੰਦੀ ਸੀ ਸਾਡੇ ਵਿਚਕਾਰ ਕੋਈ ਤੀਜਾ ਆਵੇ। ਮੇਰੀ ਇਸ ਗੱਲ 'ਤੇ ਗਾਲਿਬ ਬਹੁਤ ਗੁੱਸੇ ਹੁੰਦਾ ਤੇ ਕਿੰਨਾ ਸਮਾਂ ਗੁੱਸੇ ਰਹਿੰਦਾ। ਇੱਕ ਦੋ ਦਿਨ ਮੇਰਾ ਫੋਨ ਨਾ ਚੱਕਦਾ। ਜਦੋਂ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਸੀ ਤਾਂ ਮੈਂ ਉਹਦੇ ਫਲੈਟ ਚਲੀ ਗਈ। ਉਹਦੇ ਗਲ ਲੱਗ ਕੇ ਬਹੁਤ ਰੋਈ ਸੀ। ਹੁਣ ਅਕਸਰ ਮੈਂ ਉਹਦੇ ਫਲੈਟ ਚਲੀ ਜਾਂਦੀ ਸੀ। ਕਈ ਵਾਰ ਤਾਂ ਰਾਤ ਵੀ ਉਹਦੇ ਫਲੈਟ ਵਿੱਚ ਰਹਿੰਦੀ। ਹੁਣ ਸਾਨੂੰ ਇੱਕ ਦੂਜੇ ਦੀ ਲਤ ਲੱਗ ਚੁੱਕੀ ਸੀ। ਅਸੀਂ ਜਦੋਂ ਵੀ ਉਹਦੇ ਫਲੈਟ ਵਿੱਚ ਮਿਲਦੇ ਤਾਂ ਸਭ ਤੋਂ ਪਹਿਲਾਂ ਇੱਕ ਦੂਜੇ ਦੀ ਜਿਸਮੀ ਭੁੱਖ ਮਿਟਾਉਂਦੇ। ਮੈਨੂੰ ਹੁਣ ਪਤਾ ਲੱਗਿਆ ਕਿ ਉਹ ਪ੍ਰੋਟੈਕਸ਼ਨ ਕਿਉਂ ਨਹੀਂ ਯੂਜ਼ ਕਰਦਾ ਸੀਗਾ। ਉਹਨੂੰ ਇਹੀ ਦੀ ਆਦਤ ਨਹੀਂ ਸੀਗੀ। ਇੱਕ ਦਿਨ ਮੈਂ ਗਾਲਿਬ ਨੂੰ ਪੁੱਛਿਆ ਕਿ ਉਹ ਕਿਹੜੀ ਕੜੀ ਹੈ ਜਿਹਨੇ ਸਾਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ, ਤਾਂ ਉਹਦਾ ਜਵਾਬ ਸੀਗਾ ਸੈਕਸ। ਮੈਂ ਹੈਰਾਨ ਹੋ ਗਈ। ਮੈਂ ਉਹਦੇ ਜਵਾਬ ਦਾ ਵਿਰੋਧ ਕੀਤਾ, ਨਹੀਂ ਗਾਲਿਬ, ਇਹ ਕੜੀ ਸੈਕਸ ਨਹੀਂ ਹੈ। ਤਾਂ ਉਹਨੇ ਕਿਹਾ, ਚੰਗਾ, ਬਿਨਾਂ ਸੈਕਸ ਤੋਂ ਮੇਰੇ ਨਾਲ ਰਹਿ ਕੇ ਦਿਖਾ। ਯਾਰ, ਸੈਕਸ ਕੋਈ ਪਾਪ ਨਹੀਂ ਹੈ, ਇਹ ਬਹੁਤ ਵੱਡੀ ਐਨਰਜੀ ਹੈ ਜਿਸ ਤੋਂ ਪਾਸਾ ਨਹੀਂ ਵੱਟਿਆ ਜਾ ਸਕਦਾ।
ਮੈਂ ਚੁੱਪ ਕਰ ਗਈ ਕਿਉਂਕਿ ਉਹ ਤੋਂ ਜਿੱਤਣਾ ਮੈਨੂੰ ਨਹੀਂ ਸੀ ਆਉਂਦਾ ਗਾ। ਅਸੀਂ ਜਦੋਂ ਵੀ ਮਿਲਦੇ ਬੀਅਰ ਪੀਂਦੇ, ਕਦੇ-ਕਦੇ ਦਾਰੂ ਵੀ। ਇੱਕ ਬੀਅਰ ਤੋਂ ਦੋ ਤੱਕ ਤੇ ਫਿਰ ਤਿੰਨ ਤੱਕ ਵੀ ਮੈਂ ਪੀ ਲੈਂਦੀ ਸੀਗੀ। ਮੇਰੇ ਲਾਸਟ ਸਮੈਸਟਰ ਦਾ ਰਿਜ਼ਲਟ ਬਹੁਤ ਮਾੜਾ ਆਇਆ। ਮੈਂ ਮਸਾਂ ਹੀ ਪਾਸ ਹੋਈ ਤੇ ਹਾਜ਼ਰੀਆਂ ਵੀ ਘੱਟ ਗਈਆਂ। ਇਹ ਗੱਲ ਜਦੋਂ ਮੇਰੇ ਘਰ ਪਤਾ ਲੱਗੀ ਤਾਂ ਪਾਪਾ ਨੂੰ ਬਹੁਤ ਦੁੱਖ ਹੋਇਆ ਸੀ। ਉਹਨਾਂ ਨੂੰ ਸ਼ੱਕ ਹੋ ਗਿਆ ਕਿ ਮੈਂ ਕਿਸੇ ਗਲਤ ਸੰਗਤ ਵਿੱਚ ਹਾਂ। ਮੈਂ ਬਹਾਨਾ ਮਾਰ ਦਿੱਤਾ, ਮੈਂ ਥੀਏਟਰ ਜੁਆਇਨ ਕੀਤਾ, ਤਾਂ ਕਰਕੇ ਪੜ੍ਹਾਈ ਕਰਕੇ ਪਾਸਿਓਂ ਥੋੜ੍ਹਾ ਜਿਹਾ ਧਿਆਨ ਘੱਟ ਗਿਆ ਵਾ। ਮੈਂ ਪਾਪਾ ਨੂੰ ਯਕੀਨ ਦਿਵਾਇਆ ਕਿ ਅੱਗੇ ਤੋਂ ਧਿਆਨ ਰੱਖਾਂਗੀ। ਪਾਪਾ ਮੰਨ ਗਏ। ਮੈਨੂੰ ਹੁਣ ਝੂਠ ਬੋਲਣਾ ਆ ਗਿਆ ਸੀ। ਹੁਣ ਪਾਪਾ ਪਹਿਲਾਂ ਨਾਲੋਂ ਜ਼ਿਆਦਾ ਫੋਨ ਕਰਦੇ। ਕਦੇ-ਕਦੇ ਤਾਂ ਮੈਂ ਅੱਕ ਜਾਂਦੀ ਤੇ ਗੁੱਸੇ ਨਾਲ ਬੋਲਦੀ। ਉਦੋਂ ਪਤਾ ਨਹੀਂ ਸੀ ਲੱਗਦਾ ਗਾ, ਇੱਦਾਂ ਹੁੰਦਾ ਸੀਗਾ ਕਿ ਕਈ ਵਾਰ ਕਾਲ, ਵਾਰ-ਵਾਰ ਕਾਲ ਕਿਉਂ ਕਰਦੇ ਨੇ, ਇੰਨੀ ਕੀ ਲੋੜ ਪੈ ਗਈ ਕਾਲ ਕਰਨ ਦੀ। ਪਰ ਜਦੋਂ ਅਸੀਂ ਨਿਆਣੇ ਹੁੰਦੇ ਹਾਂ ਉਦੋਂ ਇਹ ਗੱਲਾਂ ਨਹੀਂ ਸਮਝ ਪਾਉਂਦੇ ਗੇ। ਮਾਂ ਪਿਓ ਲਈ ਅਸੀਂ ਕੀ ਹਾਂ ਨਹੀਂ ਸਮਝ ਸਕਦੇ। ਮੇਰੇ ਮਾਂ ਪਿਓ ਕੋਲ ਤਾਂ ਮੇਰੇ ਸਿਵਾਏ ਕੋਈ ਹੈ ਹੀ ਨਹੀਂ ਸੀਗਾ। ਪਾਪਾ ਨੇ ਇਸੇ ਲਈ ਦੂਸਰਾ ਬੱਚਾ ਪਲੈਨ ਨਹੀਂ ਸੀ ਕੀਤਾ, ਉਹ ਮੇਰਾ ਪਾਲਣ ਪੋਸ਼ਣ, ਪੜ੍ਹਾਈ ਲਿਖਾਈ ਜ਼ਿਆਦਾ ਗੌਰ ਨਾਲ ਕਰ ਸਕਣ। ਮੈਨੂੰ ਇਹ ਗੱਲ ਸਮਝ ਤਾਂ ਆ ਰਹੀ ਸੀਗੀ ਕਿ ਜਿਹੜੇ ਰਸਤੇ 'ਤੇ ਮੈਂ ਤੁਰ ਰਹੀ ਹਾਂ ਉਹ ਮੇਰੀ ਮੰਜ਼ਿਲ ਤੋਂ ਕੋਹਾਂ ਦੂਰ ਹੈ, ਪਰ ਮੈਂ ਚਾਹ ਕੇ ਵੀ ਮੁੜ ਨਹੀਂ ਸੀ ਪਾ ਰਹੀ। ਜਿਵੇਂ ਜਿਵੇਂ ਅੱਗੇ ਵੱਧਦੀ ਸੀਗੀ, ਮੰਜ਼ਿਲ ਹੋਰ ਦੂਰ ਹੋ ਰਹੀ ਸੀਗੀ। ਪਹਿਲਾਂ ਮੈਂ ਸੋਚਦੀ ਸੀਗੀ ਇਸੇ ਰਾਹ 'ਤੇ ਹੀ ਮੇਰਾ ਪਿਆਰ ਹੈ ਅਤੇ ਇਸੇ ਰਾਹ 'ਤੇ ਹੀ ਮੇਰਾ ਸੁਪਨਾ, ਪਰ ਮੈਂ ਗਲਤ ਸੀਗੀ। ਇਹ ਰਾਹ ਵੱਖੋ ਵੱਖ ਸਨ। ਮੈਂ ਚਾਹ ਕੇ ਵੀ ਇਹਨਾਂ ਨੂੰ ਇਕੱਠੇ ਨਹੀਂ ਸੀ ਕਰ ਸਕਦੀ। ਮੈਂ ਦੋ ਬੇੜੀਆਂ 'ਤੇ ਸਵਾਰ ਸੀ। ਥੋੜ੍ਹਾ ਜਿਹਾ ਵੀ ਸੰਤੁਲਨ ਵਿਗੜਦਾ ਤਾਂ ਮੈਂ ਡੁੱਬ ਸਕਦੀ ਸੀ। ਮੈਂ ਗਾਲਿਬ ਲਈ ਦਿਨੋਂ ਦਿਨ ਪਾਗਲ ਹੋ ਰਹੀ ਸਾਂ। ਗਾਲਿਬ ਹੁਣ ਥੋੜ੍ਹਾ ਕੰਨੀ ਕਤਰਾਉਂਦਾ ਦਿਸਣ ਲੱਗਿਆ। ਇਸ ਦੀ ਵਜ੍ਹਾ ਮੈਨੂੰ ਬਾਅਦ ਵਿੱਚ ਸਮਝ ਆਈ। ਭਾਵੇਂ ਕੋਈ ਮੁੰਡਾ ਹੋਵੇ ਭਾਵੇਂ ਕੁੜੀ, ਉਹਨੂੰ ਨਹੀਂ ਚਾਹੀਦਾ ਕਿ ਉਹਦਾ ਪਾਰਟਨਰ ਉਹਨੂੰ ਹੀ ਚੁੰਬੜਿਆ ਰਹੇ। ਇਹਦੇ ਨਾਲ ਅਗਲਾ ਤੁਹਾਡੇ ਤੋਂ ਕੰਨੀ ਕਤਰਾਉਣ ਲੱਗ ਜਾਂਦਾ ਹੈ। ਸ਼ੁਰੂ ਸ਼ੁਰੂ ਵਿੱਚ ਗਾਲਿਬ ਨੇ ਮੈਨੂੰ ਇੰਨੀ ਆਦਤ ਪਾ ਦਿੱਤੀ ਕਿ ਹੁਣ ਮੈਥੋਂ ਰਿਹਾ ਨਹੀਂ ਸੀ ਜਾਂਦਾ। ਪਰ ਉਹਨੂੰ ਹੁਣ ਆਪਣੇ ਲਈ ਸਮਾਂ ਚਾਹੀਦਾ ਸੀਗਾ। ਉਹ ਆਪਣੇ ਦੋਸਤਾਂ ਨਾਲ ਦਾਰੂ ਪੀਂਦਾ ਰਹਿੰਦਾ। ਮੈਨੂੰ ਉਹਦੇ ਦੋਸਤ ਸੌਂਕਣਾਂ ਵਾਂਗ ਲੱਗਦੇ ਸੀਗੇ। ਮੈਂ ਉਹਨਾਂ 'ਤੇ ਭੜਕਦੀ। ਮੈਂ ਆਖਦੀ, ਇਹਨਾਂ 'ਤੇ ਸਮਾਂ ਕਿਉਂ ਬਰਬਾਦ ਕਰਦਾ ਏਂ, ਉਹੀ ਸਮਾਂ ਮੇਰੇ ਨਾਲ ਬਿਤਾ ਲੈ। ਪਰ ਮੈਂ ਭੁੱਲ ਗਈ ਸੀਗੀ ਕਿ ਹਰ ਸਮੇਂ ਬੰਦਾ ਇੱਕੋ ਇਨਸਾਨ ਨਾਲ ਨਹੀਂ ਕੱਟ ਸਕਦਾ ਗਾ। ਹੁਣ ਸਾਡੇ ਵਿੱਚ ਪਹਿਲਾਂ ਜਿਹੀਆਂ ਗੱਲਾਂ ਨਾ ਹੁੰਦੀਆਂ। ਪਹਿਲਾਂ ਅਸੀਂ ਫਿਲਮਾਂ, ਕਿਤਾਬਾਂ, ਧਰਮ ਅਤੇ ਹੋਰ ਅਨੇਕਾਂ ਵਿਸ਼ਿਆਂ 'ਤੇ ਗੱਲਾਂ ਕਰਦੇ ਰਹਿੰਦੇ, ਪਰ ਹੁਣ ਜ਼ਿਆਦਾ ਸਮਾਂ ਲੜਾਈ 'ਚ ਲੰਘ ਜਾਂਦਾ। ਲੜਾਈ ਵੀ ਕਾਹਦੀ, ਮੇਰੇ ਛੋਟੇ ਛੋਟੇ ਸ਼ਿਕਵੇ ਹੁੰਦੇ, ਤੂੰ ਮੇਰਾ ਫੋਨ ਨਹੀਂ ਚੱਕਦਾ, ਗੱਲ ਘੱਟ ਕਰਦਾ ਏਂ, ਘੱਟ ਮਿਲਦਾ ਏਂ, ਯੇ ਵੋ। ਉਹ ਉਮਰ ਵੀ ਐਸੀ ਹੁੰਦੀ ਹੈ, ਬੰਦਾ ਚਾਹ ਕੇ ਵੀ ਇਹ ਚੀਜ਼ਾਂ ਠੀਕ ਨਹੀਂ ਕਰ ਸਕਦਾ। ਕੁੜੀਆਂ ਕੀ ਸੋਚਦੀਆਂ, ਮੁੰਡਿਆਂ ਨੂੰ ਇਹਦਾ ਅੰਦਾਜ਼ਾ ਵੀ ਨਹੀਂ ਗਾ। ਉਹ ਇੱਕ ਵਾਰ ਜਿਹੜਾ ਪੱਲਾ ਫੜ ਲੈਂਦੀਆਂ ਨੇ, ਉਸ ਨਾਲ ਜ਼ਿੰਦਗੀ ਭਰ ਨਿਭਾਉਂਦੀਆਂ ਨੇ, ਬਸ ਅਗਲਾ ਨਿਭਾਉਣ ਵਾਲਾ ਹੋਵੇ। ਹੁਣ ਸਾਡੇ ਰਿਸ਼ਤੇ ਵਿੱਚ ਬੋਰੀਅਤ ਆ ਗਈ ਸੀਗੀ, ਪਰ ਇਹ ਮੇਰੇ ਵੱਲੋਂ ਨਹੀਂ ਸੀਗੀ। ਸਾਡੀਆਂ ਮੁਲਾਕਾਤਾਂ ਘੱਟ ਗਈਆਂ। ਹੁਣ ਸਾਡੀਆਂ ਪਹਿਲਾਂ ਵਾਂਗ ਘੰਟਿਆਂ ਬੱਧੀ ਗੱਲਾਂ ਨਾ ਹੁੰਦੀਆਂ ਅਤੇ ਜਦੋਂ ਮੈਂ ਵੀ ਗਾਲਿਬ ਦੇ ਫਲੈਟ ਜਾਂਦੀ ਤਾਂ ਉਹਦੀ ਚਾਹਤ ਮੇਰੇ ਜਿਸਮ 'ਤੇ ਆ ਕੇ ਖਤਮ ਹੋ ਜਾਂਦੀ। ਗੱਲਬਾਤ ਬਹੁਤ ਘੱਟ ਗਈ ਸੀ। ਮੈਂ ਉਹਦੇ ਬਦਲਦੇ ਸੁਭਾਅ ਤੋਂ ਪਰੇਸ਼ਾਨ ਸੀ ਕਿ ਇੰਨੀਆਂ ਗੱਲਾਂ ਕਰਨ ਵਾਲਾ ਬੰਦਾ ਹੁਣ ਕੋਈ ਗੱਲ ਹੀ ਨਹੀਂ ਕਰਦਾ। ਉਹਦੀ ਚੁੱਪ ਮੈਨੂੰ ਤੰਗ ਕਰਦੀ ਸੀਗੀ। ਗਾਲਿਬ ਦੀ ਆਖੀ ਗੱਲ ਸੱਚ ਹੋ ਗਈ ਸੀ। ਬੰਦਾ ਜਿਹੜੀ ਚੀਜ਼ ਲਈ ਤੁਹਾਡੇ ਨਾਲ ਜੁੜਿਆ ਹੁੰਦਾ, ਜਦੋਂ ਉਹ ਮਿਲ ਜਾਵੇ ਤਾਂ ਉਹ ਫਿਰ ਪਾਸਾ ਵੱਟ ਲੈਂਦਾ ਏ। ਮੈਂ ਉਸ ਸਮੇਂ ਤਾਂ ਇਹੀ ਵਜ੍ਹਾ ਸਮਝਦੀ ਰਹੀ ਕਿ ਮੈਨੂੰ ਗਾਲਿਬ ਨਾਲ ਫਿਜ਼ੀਕਲ ਰਿਲੇਸ਼ਨ ਨਹੀਂ ਬਣਾਉਣਾ ਚਾਹੀਦਾ ਸੀਗਾ। ਸ਼ਾਇਦ ਇਸੇ ਕਾਰਨ ਉਹ ਮੇਰੇ ਤੋਂ ਹੁਣ ਅੱਕ ਗਿਆ ਸੀਗਾ, ਪਰ ਇਹ ਵਜ੍ਹਾ ਨਹੀਂ ਸੀਗੀ। ਫਲੈਟ ਜਾ ਕੇ ਮੈਂ ਗਾਲਿਬ ਲਈ ਖਾਣਾ ਵੀ ਬਣਾ ਆਉਂਦੀ, ਉਹਦੇ ਕੱਪੜੇ ਵੀ ਧੋ ਆਉਂਦੀ। ਮੈਂ ਤਾਂ ਗਾਲਿਬ ਨੂੰ ਆਪਣਾ ਸਭ ਕੁਝ ਮੰਨੀ ਬੈਠੀ ਸੀ। ਮੈਂ ਸੋਚ ਰੱਖਿਆ ਸੀਗਾ ਕਿ ਅਗਰ ਗਾਲਿਬ ਹਾਂ ਕਰੇ ਤਾਂ ਮੈਂ BA ਤੋਂ ਬਾਅਦ ਪਾਪਾ ਨੂੰ ਗਾਲਿਬ ਬਾਰੇ ਦੱਸ ਦੇਵਾਂਗੀ, ਪਰ ਮੈਂ ਗਾਲਿਬ ਦੇ ਮੂੰਹੋਂ ਵਿਆਹ ਬਾਰੇ ਕਦੇ ਕੋਈ ਗੱਲ ਨਾ ਸੁਣੀ। ਸਮਾਂ ਲੰਘਦਾ ਗਿਆ, ਗਾਲਿਬ ਮੇਰੇ ਤੋਂ ਦੂਰ ਹੁੰਦਾ ਚਲਾ ਗਿਆ। ਸਾਡੇ ਵਿੱਚ ਇੱਕ ਕੜੀ ਅਜੇ ਵੀ ਬਾਕੀ ਸੀ, ਉਹ ਸੀਗਾ ਫਿਜ਼ੀਕਲ ਰਿਲੇਸ਼ਨ ਦੀ। ਮੈਂ ਕਦੇ ਨਹੀਂ ਸੋਚਿਆ ਸੀ ਕਿ ਗਾਲਿਬ ਮੇਰੇ ਤੋਂ ਦੂਰ ਜਾਊਗਾ। ਮੈਂ ਉਹਦੇ ਨਾਲ ਵਿਆਹਾਂ ਦੇ ਸੁਪਨੇ ਦੇਖ ਚੁੱਕੀ ਸੀਗੀ। ਉਹਦਾ ਗੁੱਸਾ ਤੇ ਉਹਦਾ ਇਗਨੋਰ ਕਰਨਾ ਮੈਂ ਬਰਦਾਸ਼ਤ ਕਰ ਸਕਦੀ ਸੀਗੀ। ਹਰ ਪਿਆਰ ਕਰਨ ਵਾਲਾ ਇੱਦਾਂ ਹੀ ਕਰਦਾ ਆ। ਉਹਨੂੰ ਹੁੰਦਾ ਉਹਦਾ ਮਹਿਬੂਬ ਕਿਸੇ ਵੀ ਕੀਮਤ 'ਤੇ ਉਸ ਤੋਂ ਦੂਰ ਨਾ ਹੋ ਜਾਵੇ, ਭਾਵੇਂ ਪੈਰੀਂ ਪੈ ਕੇ ਮਨਾਉਣਾ ਪੈ ਜਾਵੇ, ਪਰ ਦੂਰ ਨਾ ਜਾਵੇ। ਪਰ ਇਹ ਨਹੀਂ ਸੋਚਦੇ ਕਿ ਉਹਨੂੰ ਰੋਕ ਕੇ ਵੀ ਕੀ ਕਰਾਂਗੇ ਜੋ ਜਾਣਾ ਚਾਹੁੰਦਾ ਆ। ਸਮਝ ਲਓ ਉਹਦੀ ਰੂਹ ਤਾਂ ਜਾ ਚੁੱਕੀ ਹੁੰਦੀ ਹੈ, ਤੁਹਾਡੇ ਨਾਲ ਸਿਰਫ ਜਿਸਮ ਹੀ ਹੈ। ਜ਼ੁਬੈਰ ਅਲੀ ਤਾਬਿਸ਼ ਦੇ ਸ਼ੇਰ ਵਾਂਗ, ਕਿਆ ਕਹਾ ਮੁਝਸੇ ਦੂਰ ਜਾਣਾ ਹੈ, ਕਿਆ ਕਹਾ ਮੁਝਸੇ ਦੂਰ ਜਾਣਾ ਹੈ, ਇਸਕਾ ਮਤਲਬ ਹੈ ਜਾ ਚੁੱਕੇ ਹੋ ਤੁਮ। ਪਰ ਨਹੀਂ, ਅਸੀਂ ਕਿੱਥੇ ਮੰਨਦੇ ਹਾਂ। ਆਪਣੇ ਪਿਆਰ ਦਾ ਜਨਾਜ਼ਾ ਉੱਠਦਾ ਕੌਣ ਦੇਖ ਸਕਦਾ ਹੈ? ਸ਼ਾਇਦ ਕੋਈ ਵੀ ਨਹੀਂ। ਹਾਲੇ ਇੰਨੀ ਸਮਝ ਤੇ ਸਬਰ ਕਿੱਥੇ ਹੈ। ਮੈਂ ਅੱਜ ਕਹਿ ਰਹੀ ਹਾਂ ਕਿ ਸਾਡੇ ਵਿੱਚੋਂ ਗਾਲਿਬ ਦਾ ਪਿਆਰ ਚਲਾ ਗਿਆ ਸੀਗਾ, ਪਰ ਮੈਂ ਉਸ ਵਕਤ ਨਹੀਂ ਸਮਝ ਪਾਈ। ਗਾਲਿਬ ਦਾ ਸਿਰਫ ਜਿਸਮ ਮੇਰੇ ਕੋਲ ਸੀਗਾ, ਰੂਹ ਨਹੀਂ। ਗਾਲਿਬ ਮੇਰੀਆਂ ਗੱਲਾਂ ਤੋਂ ਖਿਝਣ ਲੱਗ ਪਿਆ ਸੀਗਾ। ਕਈ ਵਾਰ ਤਾਂ ਬਹੁਤ ਗੁੱਸੇ ਹੁੰਦਾ। ਇੱਕ ਵਾਰ ਸ਼ਾਮ ਦੀ ਗੱਲ ਹੈ ਕਿ ਉਹ ਯੂਨੀ ਨਾ ਆਇਆ। ਮੈਂ ਕਈ ਵਾਰ ਕਾਲ ਕੀਤੀ ਪਰ ਉਹਨੇ ਨਾ ਚੱਕੀ। ਮੈਨੂੰ ਉਹਦੀ ਬਹੁਤ ਫਿਕਰ ਹੋ ਰਹੀ ਸੀ। ਮੈਂ ਸੋਚਿਆ ਦਾਰੂ ਜ਼ਿਆਦਾ ਪੀਣ ਕਰਕੇ ਬਿਮਾਰ ਨਾ ਹੋ ਗਿਆ ਹੋਵੇ। ਮੈਂ ਉਹਦੇ ਫਲੈਟ ਚਲੀ ਗਈ। ਫਲੈਟ ਜਾ ਕੇ ਦੇਖਿਆ ਉਹਦੇ ਰੂਮ ਵਿੱਚ ਇੱਕ ਕੁੜੀ ਬੈਠੀ ਹੋਈ ਸੀ। ਮੈਂ ਦਰਵਾਜ਼ੇ ਵਿੱਚ ਖੜ੍ਹੀ ਦੇਖਦੀ ਹੀ ਰਹਿ ਗਈ। ਮੈਂ ਇੱਦਾਂ ਸਹਿਮ ਗਈ ਸੀ ਜਿਵੇਂ ਮੇਰੇ ਪੈਰਾਂ ਉੱਤੋਂ ਦੀ ਕਾਲਾ ਨਾਗ ਲੰਘ ਗਿਆ ਹੋਵੇ। ਮੈਂ ਕੁਝ ਬੋਲ ਨਾ ਪਾਈ। ਮੈਨੂੰ ਸਮਝ ਨਾ ਆਈ ਮੈਂ ਕੀ ਕਰਾਂ। ਮੈਂ ਉੱਥੋਂ ਜਾਣਾ ਹੀ ਠੀਕ ਸਮਝਿਆ। ਵਾਪਸ ਜਾਣ ਲਈ ਮੁੜੀ ਤਾਂ ਗਾਲਿਬ ਮੈਨੂੰ ਆਵਾਜ਼ਾਂ ਮਾਰਦਾ ਮੇਰੇ ਪਿੱਛੇ ਆ ਗਿਆ। ਮੈਂ ਰੁਕ ਗਈ। ਕਿਵੇਂ ਆਈ ਸੀਗੀ? ਉਹਦੀ ਗੱਲ 'ਚ ਖਿਝ ਸਾਫ਼ ਝਲਕ ਰਹੀ ਸੀਗੀ। ਇੱਦਾਂ ਲੱਗ ਰਿਹਾ ਸੀਗਾ ਜਿਵੇਂ ਮੈਂ ਕਿਸੇ ਹੋਰ ਹੀ ਗਾਲਿਬ ਨੂੰ ਦੇਖ ਰਹੀ ਹੋਵਾਂ। ਉਹਦੀ ਗੱਲ ਮੈਂ ਹੈਰਾਨ ਰਹਿ ਗਈ ਸੀਗੀ ਕਿ ਮੈਨੂੰ ਵਾਕਈ ਇੱਥੇ ਆਉਣ ਲਈ ਕੋਈ ਕਾਰਨ ਚਾਹੀਦਾ ਆ। ਕਿਵੇਂ ਆਈ ਸੀ ਮਤਲਬ? ਮੈਂ ਨਹੀਂ ਆ ਸਕਦੀ ਗੀ? ਮੇਰੀ ਆਵਾਜ਼ ਵਿੱਚ ਤਲਖੀ ਸੀ, ਪਰ ਮੈਂ ਬਹੁਤ ਕੰਟਰੋਲ ਕਰ ਰਹੀ ਸੀ ਕਿ ਲੜਾਈ ਨਾ ਕਰਾਂ। ਪਰ ਮੇਰੇ ਅੰਦਰ ਛਾਪਲੀਆਂ ਉਹ ਤਮਾਮ ਗੱਲਾਂ ਉੱਠ ਖੜ੍ਹੀਆਂ ਜਿਨ੍ਹਾਂ ਨੂੰ ਮੈਂ ਪਿਛਲੇ ਸਮੇਂ ਤੋਂ ਦਬਾ ਰਹੀ ਸੀਗੀ। ਆ ਤਾਂ ਸਕਦੀ ਏਂ, ਪਰ ਯਾਰ ਕਈ ਵਾਰ ਕੋਈ ਬੰਦਾ ਕਬੰਦਾ ਆਇਆ ਹੁੰਦਾ, ਦੱਸਣਾ ਤਾਂ ਹੁੰਦਾ ਕਿ ਨਹੀਂ? ਉਹ ਖਿਝਿਆ ਜ਼ਰੂਰ ਸੀਗਾ, ਪਰ ਉਹਦਾ ਲਹਿਜ਼ਾ ਥੋੜ੍ਹਾ ਨਰਮ ਪੈ ਗਿਆ ਸੀਗਾ।
ਮੈਂ ਕਦੋਂ ਦੀ ਕਾਲ ਕਰ ਰਹੀ ਸੀਗੀ, ਤੂੰ ਫੋਨ ਚੱਕੇ ਤਾਂ ਮੈਂ ਦੱਸਾਂ। ਮੈਨੂੰ ਲੱਗਿਆ ਤੂੰ ਬਿਮਾਰ ਨਾ ਹੋਵੇਂ। ਇਹ ਕੁੜੀ ਕੌਣ ਹੈ? ਮੇਰਾ ਆਪਣਾ ਆਪ ਬੇਕਾਬੂ ਹੋ ਰਿਹਾ ਸੀ। ਮੇਰੀ ਆਵਾਜ਼ ਸੁਣ ਕੇ ਉਹ ਬਾਹਰ ਆ ਗਈ ਤੇ ਬੋਲਣ ਲੱਗੀ, ਕੋਈ ਪ੍ਰੋਬਲਮ ਆ ਗਾਲਿਬ? ਤਾਂ ਮੈਂ ਚਲੀ ਜਾਂਦੀ ਹਾਂ। ਉਹ ਥੋੜ੍ਹਾ ਘਬਰਾ ਗਈ ਸੀ। ਨਹੀਂ ਨਹੀਂ ਸੁਮਨ, ਇਹ ਕੀਰਤ ਹੈ। ਕੀਰਤ, ਇਹ ਸੁਮਨ ਹੈ, ਮੇਰੀ ਦੋਸਤ ਆ। ਉਹਨੇ ਸਾਡਾ ਇੱਕ ਦੂਜੇ ਨਾਲ ਤਾਰੁਫ਼ ਕਰਾਉਂਦਿਆਂ ਕਿਹਾ। ਗਾਲਿਬ ਨੇ ਮੇਰਾ ਨਾਂ ਇੱਦਾਂ ਲਿਆ ਜਿਵੇਂ ਉਹ ਕੁੜੀ ਮੈਨੂੰ ਪਹਿਲਾਂ ਤੋਂ ਜਾਣਦੀ ਹੋਵੇ, ਪਰ ਮੈਂ ਉਹਨੂੰ ਅੱਜ ਪਹਿਲੀ ਵਾਰ ਦੇਖ ਰਹੀ ਸੀ। ਮੈਂ ਹੈਰਾਨ ਹੋਈ ਕਿ ਗਾਲਿਬ ਨੇ ਮੈਨੂੰ ਕੀਰਤ ਕਿਹਾ। ਮੈਂ ਫਿਰ ਮਿਲਦੀ ਹਾਂ ਗਾਲਿਬ, ਤੁਸੀਂ ਕਰੋ ਗੱਲਾਂ ਬਾਤਾਂ। ਇੰਨਾ ਆਖਦੀ ਸੁਮਨ ਫਲੈਟ ਤੋਂ ਬਾਹਰ ਚਲੀ ਗਈ। ਗਾਲਿਬ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕੀ। ਤੇਰਾ ਦਿਮਾਗ ਖਰਾਬ ਹੋ ਗਿਆ ਮੈਰੀ ਭੋਰਾ, ਤੈਨੂੰ ਅਕਲ ਨਹੀਂ ਗੀ ਕਿ ਕਿਸੇ ਦੇ ਸਾਹਮਣੇ ਕਿਵੇਂ ਕਰੀਦਾ ਆ? ਗਾਲਿਬ ਦੀ ਆਵਾਜ਼ ਪਹਿਲਾਂ ਨਾਲੋਂ ਉੱਚੀ ਹੋ ਗਈ ਸੀਗੀ। ਉਹਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਸੀਗੀਆਂ। ਕੁੜੀਆਂ ਲਿਆਵੇਂ ਤੂੰ ਤੇ ਅਕਲ ਮੈਨੂੰ ਨਹੀਂ ਗੀ। ਵਾਹ, ਮੈਂ ਤਾਂ ਪਹਿਲਾਂ ਕਦੇ ਇਹਦਾ ਨਾਮ ਹੀ ਨਹੀਂ ਸੁਣਿਆ ਨੀ, ਅੱਜ ਅਚਾਨਕ ਫਰੈਂਡ ਕਿਵੇਂ ਬਣ ਗਈ ਆ? ਮੇਰੀ ਆਵਾਜ਼ ਦਾ ਸੁਰ ਵੀ ਪਹਿਲਾਂ ਨਾਲੋਂ ਉੱਚਾ ਸੀਗਾ। ਜ਼ਰੂਰੀ ਨਹੀਂ ਕਿ ਤੈਨੂੰ ਸਾਰਾ ਕੁਝ ਦੱਸਾਂ। ਜੇ ਤੇਰੇ ਨਾਲ ਰਿਲੇਸ਼ਨ 'ਚ ਆਂ, ਇਹਦਾ ਮਤਲਬ ਇਹ ਨਹੀਂ ਕਿ ਤੇਰਾ ਗੁਲਾਮ ਹੋ ਗਿਆ ਆ ਜੋ ਹਰ ਗੱਲ ਤੈਨੂੰ ਪੁੱਛ ਕੇ ਕਰਾਂ। ਜ਼ਰੂਰੀ ਨਹੀਂ? ਹੱਦ ਆ ਤੇਰੀ ਗਾਲਿਬ। ਮੈਂ ਵਿਆਹ ਕਰਾਉਣਾ ਤੇਰੇ ਨਾਲ, ਸਾਰਾ ਕੁਝ ਤੇਰੇ ਤੋਂ ਵਾਰ ਦਿੱਤਾ, ਤੂੰ ਆਖਦਾ ਜ਼ਰੂਰੀ ਨਹੀਂ ਗਾ। ਤੈਨੂੰ ਪਤਾ ਮੈਂ ਤੇਰੇ ਪਿੱਛੇ ਕੀ ਕੁਝ ਛੱਡਿਆ? ਅੰਦਾਜ਼ਾ ਹੈ ਤੈਨੂੰ ਮੈਂ ਕਿਹਾ ਸੀ ਛੱਡਣ ਨੂੰ? ਜਿਨ੍ਹਾਂ ਤੋਂ ਖੁਦ ਨਹੀਂ ਕੁਝ ਹੋ ਪਾਉਂਦਾ ਗਾ, ਉਹ ਫਿਰ ਇੱਦਾਂ ਹੀ ਬਹਾਨੇ ਕਰਦੇ ਨੇ, ਦੂਜਿਆਂ ਦਾ ਨਾਮ ਲਾਉਂਦੇ ਨੇ। ਨਾਲੇ ਮੈਂ ਕੋਈ ਵਾਅਦਾ ਨਹੀਂ ਕੀਤਾ ਵਿਆਹ ਵਿਊਹ ਦਾ। ਗਾਲਿਬ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰਾ ਸਿਰ ਚਕਰਾ ਗਿਆ। ਮੈਂ ਥੱਲੇ ਡਿੱਗਦੀ ਡਿੱਗਦੀ ਸੰਭਲੀ। ਮੇਰੀਆਂ ਅੱਖਾਂ 'ਚੋਂ ਆਪ ਮੁਹਾਰੇ ਹੰਝੂ ਵਗਣ ਲੱਗੇ। ਮੈਂ ਉੱਚੀ ਉੱਚੀ ਰੋਣ ਲੱਗ ਪਈ। ਯਾਰ ਚੁੱਪ ਕਰ, ਤਮਾਸ਼ਾ ਨਾ ਕਰ, ਆਸੇ-ਪਾਸੇ ਲੋਕ ਕੀ ਸੋਚਣਗੇ? ਗਾਲਿਬ ਦੀ ਕਿਸੇ ਗੱਲ ਦਾ ਮੇਰੇ 'ਤੇ ਅਸਰ ਨਹੀਂ ਸੀ ਹੋ ਰਿਹਾ। ਮੈਂ ਰੋਂਦੀ ਰੋਂਦੀ ਫਲੈਟ ਤੋਂ ਬਾਹਰ ਨਿਕਲ ਗਈ। ਗਾਲਿਬ ਨੇ ਕੋਠੀ ਦੇ ਅੰਦਰ ਤੱਕ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਪਿੱਛੇ ਨਾ ਆਇਆ। ਜੂਨੀ ਜਾਂਦੀਆਂ ਗਲੀਆਂ ਦਾ ਸਫ਼ਰ ਮੈਂ ਰੋ ਰੋ ਕੇ ਕੱਢਿਆ। ਰਸਤੇ ਵਿੱਚ ਆਉਂਦੇ ਜਾਂਦੇ ਲੋਕਾਂ ਦੀਆਂ ਨਜ਼ਰਾਂ ਮੈਨੂੰ ਹਮਦਰਦੀ ਨਾਲ ਦੇਖਦੀਆਂ। ਮੈਂ ਜੂਨੀ ਦੇ ਬਾਹਰ ਪਹੁੰਚੀ ਤੇ ਆਪਣਾ ਮੂੰਹ ਸੰਵਾਰਿਆ, ਅੱਖਾਂ ਪੂੰਝੀਆਂ ਤੇ ਗਲਾ ਸਾਫ਼ ਕੀਤਾ। ਮੈਂ ਏਕਮ ਨੂੰ ਫੋਨ ਕਰਕੇ ਕਮਰੇ 'ਚ ਬੁਲਾ ਲਿਆ। ਉਹ ਲਾਇਬ੍ਰੇਰੀ ਗਈ ਹੋਈ ਸੀਗੀ। ਮੈਂ ਏਕਮ ਦੇ ਗਲ ਲੱਗ ਕੇ ਬਹੁਤ ਰੋਈ। ਇਸ ਤੋਂ ਪਹਿਲਾਂ ਮੈਂ ਇੰਨਾ ਕਦੇ ਨਹੀਂ ਸੀ ਰੋਈ ਗੀ। ਮੇਰੀ ਜ਼ਿੰਦਗੀ ਵਿੱਚ ਕਦੇ ਰੋਣਾ ਧੋਣਾ ਹੈ ਹੀ ਨਹੀਂ ਸੀਗਾ। ਪਾਪਾ ਨੇ ਮੈਨੂੰ ਬਹੁਤ ਚਾਅ ਨਾਲ ਰੱਖਿਆ ਸੀਗਾ, ਕਦੇ ਕਿਸੇ ਚੀਜ਼ ਦੀ ਤੋੜ ਨਹੀਂ ਸੀ ਆਉਣ ਦਿੱਤੀ। ਇੰਨਾ ਪਿਆਰ ਕੀਤਾ ਜਿਹਦਾ ਦੇਣ ਮੈਂ ਕਦੇ ਵੀ ਨਹੀਂ ਦੇ ਸਕਦੀ ਗੀ। ਅੱਜ ਏਕਮ ਮੈਨੂੰ ਮੇਰੀ ਮਾਂ ਲੱਗ ਰਹੀ ਸੀਗੀ। ਮੈਂ ਰੋ ਰੋ ਕੇ ਉਹਨੂੰ ਸਾਰੀ ਗੱਲ ਦੱਸੀ। ਕਾਫੀ ਗੱਲਾਂ ਤਾਂ ਉਹਨੂੰ ਪਹਿਲਾਂ ਹੀ ਪਤਾ ਸੀਗੀਆਂ। ਉਹ ਟੋਕਦੀ ਰਹਿੰਦੀ ਸੀ ਕਿ ਮੈਂ ਗਾਲਿਬ ਤੋਂ ਪਾਸਾ ਵੱਟ ਲਵਾਂ, ਕਿਉਂਕਿ ਜਿਹੜੀ ਕੀਰਤ ਜੂਨੀ ਆਈ ਸੀਗੀ ਮੈਂ ਉਹ ਨਹੀਂ ਸੀ ਰਹਿ ਗਈ ਗੀ। ਏਕਮ ਵੀ ਮੇਰੇ ਨਾਲ ਹੀ ਰੋ ਰਹੀ ਸੀਗੀ, ਜਿਵੇਂ ਉਹਨੂੰ ਆਪਣਾ ਦੁੱਖ ਚੇਤੇ ਆ ਗਿਆ ਹੋਵੇ। ਹਾਲੇ ਵੀ ਕੁਝ ਨਹੀਂ ਵਿਗੜਿਆ ਕੀਰਤ, ਸਿਆਣੀ ਬਣ ਤੇ ਭੁੱਲ ਜਾ ਗਾਲਿਬ ਨੂੰ। ਜਿਹੜੇ ਰਸਤੇ 'ਤੇ ਤੂੰ ਤੁਰੀ ਏਂ, ਕੁਛ ਨਹੀਂ ਗਾ ਲੱਭਣਾ ਇੱਥੋਂ ਸਿਵਾਏ ਬਰਬਾਦੀ ਦੇ। ਏਕਮ ਦੀਆਂ ਗੱਲਾਂ ਵਿੱਚ ਹੌਕਿਆਂ ਵਰਗਾ ਦਰਦ ਝਲਕ ਰਿਹਾ ਸੀਗਾ। ਕਿਵੇਂ ਭੁੱਲ ਜਾਵਾਂ, ਤੂੰ ਦੱਸ? ਮੈਂ ਉਹਦੇ ਤੋਂ ਆਪਣਾ ਸਾਰਾ ਕੁਝ ਲੁਟਾ ਚੁੱਕੀ ਹਾਂ। ਉਹ ਤੋਂ ਬਿਨਾਂ ਮੇਰੇ ਪੱਲੇ ਭਲਾ ਹੈ ਹੀ ਕੀ? ਏਕਮ ਸਮਝ ਰਹੀ ਸੀ ਕਿ ਮੈਂ ਕੀ ਕਹਿ ਰਹੀ ਹਾਂ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਅੜੀਏ, ਪਰ ਤੂੰ ਮੇਰੀ ਇੱਕ ਨਾ ਮੰਨੀ। ਪਿਆਰ ਦੀ ਅੱਗ ਹੀ ਐਸੀ ਆ ਜਿਹਦੇ ਵਿੱਚ ਜਲ ਕੇ ਹੀ ਬੰਦੇ ਦੇ ਕਾਲਜੇ ਠੰਡ ਪੈਂਦੀ ਆ।
ਇੱਕ ਵਾਰ ਠੰਡ ਤਾਂ ਪੈ ਜਾਂਦੀ ਹੈ, ਪਰ ਪਿੱਛੇ ਬਚਦੀ ਸਿਰਫ ਸਵਾਹ ਹੀ ਆ। ਏਕਮ ਨੇ ਬਹੁਤ ਸਖਤੀ ਨਾਲ ਕਿਹਾ ਕਿ ਮੈਂ ਗਾਲਿਬ ਦਾ ਖਹਿੜਾ ਛੱਡ ਦੇਵਾਂ। ਉਹਨੇ ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ, ਪਰ ਮੇਰੇ ਅੰਦਰਲੇ ਜੱਜ ਨੇ ਸਭ ਨਾਮਨਜ਼ੂਰ ਕਰ ਦਿੱਤੀਆਂ। ਜਿਵੇਂ ਕਿਸੇ ਨਸ਼ੇ ਕਰਨ ਵਾਲੇ ਨੂੰ ਉਹਦੇ ਵੱਡੇ ਵਡੇਰੇ ਸਮਝਾਉਂਦੇ ਨੇ। ਉਸ ਸਮੇਂ ਉਹ ਬੈਠਾ ਹਾਂ 'ਚ ਹਾਂ ਜ਼ਰੂਰ ਮਿਲਾ ਰਿਹਾ ਹੁੰਦਾ ਏ, ਪਰ ਉਹਦੇ ਅੰਦਰ ਨਸ਼ੇ ਦੀ ਤੋੜ ਹੋਰ ਗਹਿਰੀ ਹੁੰਦੀ ਜਾਂਦੀ ਹੈ। ਉਹ ਜਿਉਂ-ਜਿਉਂ ਨਸ਼ੇ ਦਾ ਜ਼ਿਕਰ ਕਰਦੇ ਨੇ, ਭਾਵੇਂ ਸਮਝਾਉਣ ਲਈ ਹੀ ਕਰਦੇ ਨੇ, ਉਹਦੀ ਤੋੜ ਹੋਰ ਵੱਧਦੀ ਜਾਂਦੀ ਹੈ। ਉਹਨੂੰ ਹੁੰਦਾ ਹੈ ਕਿ ਬਸ ਇਹ ਇੱਕ ਵਾਰੀ ਪਾਸੇ ਹੋਣ, ਫਿਰ ਦੇਖਿਓ। ਮੇਰਾ ਹਾਲ ਵੀ ਉਹੀ ਸੀਗਾ। ਏਕਮ ਦੇ ਸਮਝਾਉਣ ਦਾ ਮੇਰੇ ਉੱਤੇ ਉਸ ਸਮੇਂ ਡੱਕਾ ਵੀ ਅਸਰ ਨਾ ਹੋਇਆ। ਗਾਲਿਬ ਦੀ ਤੋੜ ਵੱਧਦੀ ਜਾ ਰਹੀ ਸੀਗੀ। ਉਹਨੇ ਸੁਮਨ ਵਾਲੀ ਗੱਲ 'ਤੇ ਮੈਨੂੰ ਬਹੁਤ ਬੇਇੱਜ਼ਤ ਕੀਤਾ। ਮੈਂ ਰੋਂਦੀ ਹੋਈ ਰੋਂਦੀ ਜੂਨੀ ਆਈ, ਪਰ ਉਹ ਮੇਰੇ ਮਗਰ ਵੀ ਨਾ ਆਇਆ। ਉਹਨੇ ਪੂਰਾ ਪਰਵਾਹ ਨਾ ਕੀਤੀ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਸੀਗਾ, ਪਰ ਕੀ ਕਰਦੀ, ਉਹਦੇ ਹੱਥੋਂ ਮਜਬੂਰੀ ਇੰਨੀ ਸੀ ਕਿ ਇਹ ਬੇਇੱਜ਼ਤੀ ਵੀ ਮੈਂ ਭੁੱਲ ਗਈ। ਜਿਹੜੀ ਕੁੜੀ ਬਚਪਨ ਤੋਂ ਇੱਕ ਸੁਪਨਾ ਪਾਲ ਕੇ ਇੱਥੋਂ ਤੱਕ ਆਈ, ਉਹ ਇੱਕ ਮੁੰਡੇ ਦੇ ਪਿਆਰ 'ਚ ਪੈ ਕੇ ਸਭ ਕੁਝ ਭੁੱਲ ਗਈ। ਉਹਦੇ ਬਾਪ ਨੇ ਉਹਦੇ ਲਈ ਕੀ ਕੀ ਕੀਤਾ, ਉਹਨੂੰ ਰਤਾ ਪਰਵਾਹ ਨਹੀਂ ਸੀਗੀ। ਮੈਂ ਜਦੋਂ ਵੀ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦੀ ਤਾਂ ਆਪਣਾ ਚਿਹਰਾ ਹੀ ਓਪਰਾ ਲੱਗਦਾ, ਪਰ ਜਵਾਨੀ ਵਿੱਚ ਮੇਰੇ ਚਿਹਰੇ 'ਤੇ ਫਿਕਰਾਂ ਦੀ ਪਰਤ ਚੜ੍ਹ ਗਈ ਸੀ। ਮੇਰੀਆਂ ਅੱਖਾਂ ਥੱਲੇ ਕਾਲੇ ਘੇਰੇ ਬਣ ਗਏ ਸੀ, ਜਿਵੇਂ ਇਹਨਾਂ ਅੰਦਰ ਮੇਰਾ ਕੱਲਾ ਕੱਲਾ ਦੁੱਖ ਛੁਪਿਆ ਹੋਵੇ। ਕਲਾਸ ਵਿੱਚ ਮੈਂ ਕਿਸੇ ਨੂੰ ਨਾ ਬੁਲਾਉਂਦੀ, ਜ਼ਿਆਦਾਤਰ ਚੁੱਪ-ਚੁੱਪ ਰਹਿੰਦੀ। ਮੇਰੇ ਆਸੇ-ਪਾਸੇ ਵਾਲਿਆਂ ਨੂੰ ਮੇਰੀ ਤੇ ਗਾਲਿਬ ਦੀ ਅਣਬਣ ਦੀ ਭਿਣਕ ਪੈ ਗਈ ਸੀਗੀ। ਕਈ ਮੁੰਡੇ ਇਸ ਗੱਲ ਦਾ ਫਾਇਦਾ ਉਠਾਉਣਾ ਚਾਹੁੰਦੇ ਸੀ, ਪਰ ਉਹ ਨਾਕਾਮ ਰਹੇ। ਉਹਨਾਂ ਦੇ ਮਤਲਬੀ ਚਿਹਰਿਆਂ 'ਤੇ ਮੈਨੂੰ ਘਿਣ ਆਉਂਦੀ ਸੀਗੀ। ਉਹ ਕਿਸੇ ਵੀ ਹੀਲੇ ਮੇਰੇ ਕੋਲ ਆਉਣ ਤੋਂ ਨਾਕਾਮ ਰਹੇ। ਮੇਰੀ ਫੇਸਬੁੱਕ 'ਤੇ ਤਰ੍ਹਾਂ ਤਰ੍ਹਾਂ ਦੇ ਮੈਸੇਜ ਆਉਂਦੇ, ਹਰ ਕੁੜੀ ਨੂੰ ਹੀ ਆਉਂਦੇ ਆ। ਸਿਆਣੇ ਬਿਆਣੇ ਵੀ ਇਨਬਾਕਸ 'ਚ ਆ ਕੇ ਠਰਕ ਭੋਰਦੇ ਰਹਿੰਦੇ ਆ। ਹਾਣ ਦਿਆਂ ਦਾ ਤਾਂ ਕਹਿਣਾ ਹੀ ਕੀ ਆ, ਪਰ ਮੈਂ ਕਿਸੇ ਦਾ ਰਿਪਲਾਈ ਨਾ ਕਰਦੀ। ਗਾਲਿਬ ਦਾਰੂ ਪੀ ਕੇ ਫੇਸਬੁੱਕ 'ਤੇ ਬੜੀ ਵਿਦਵਾਨੀ ਘੋਟਦਾ, ਸਭ ਉਹਦੀ ਵਾਹ ਵਾਹ ਕਰਦੇ, ਪਰ ਮੈਨੂੰ ਪਤਾ ਸੀ ਉਹ ਕਿੰਨੀ ਸੰਕੀਰਣ ਸੋਚ ਵਾਲਾ ਹੈਗਾ ਗਾ, ਉਹ ਕਿੰਨਾ ਗੁੱਸੇਖੋਰ ਆ। ਔਰਤਾਂ ਦੇ ਸ਼ੋਸ਼ਣ ਦੀਆਂ ਉਹ ਫੇਸਬੁੱਕ 'ਤੇ ਬੜਾ ਵਿਦਵਾਨ ਬਣ ਕੇ ਗੱਲਾਂ ਕਰਦਾ ਏ। ਉਸੇ ਔਰਤ ਦੀ ਮਾਂ ਭੈਣ ਕਿਵੇਂ ਇੱਕ ਕਰਦਾ ਆ, ਇਹ ਮੈਂ ਹੀ ਜਾਣਦੀ ਸੀਗੀ। ਮੇਰੇ ਵਰਗੀਆਂ ਉਹਦੀਆਂ ਗੱਲਾਂ 'ਚ ਆ ਜਾਂਦੀਆਂ ਏ ਅਤੇ ਉਹ ਮਰਜ਼ੀ ਨਾਲ ਵਰਤਦਾ ਜਾਂਦਾ ਏ। ਮੇਰੇ ਵਰਗੀ ਨੂੰ ਹੁੰਦਾ ਏ ਉਹ ਵਿਆਹ ਕਰਾਊਗਾ, ਪਰ ਉਹਨੂੰ ਪਹਿਲਾਂ ਹੀ ਕਲੀਅਰ ਹੁੰਦੀ ਸੀਗੀ ਕਿ ਵਿਆਹ ਤੱਕ ਮੈਂ ਅੱਪੜਨ ਹੀ ਨਹੀਂ ਦੇਣਾ ਗਾ। ਮੈਂ ਦਿਨ ਵਿੱਚ ਕਈ ਵਾਰ ਉਹਨੂੰ ਕਾਲ ਕਰਦੀ, ਪਰ ਉਹ ਚੱਕਦਾ ਨਾ, ਯੂਨੀ ਵੀ ਨਾ ਦਿਸਦਾ। ਮੇਰੇ ਅੰਦਰ ਅਜੀਬ ਜਿਹੀ ਖਿੱਚ ਪੈਂਦੀ ਸੀਗੀ। ਸਾਰਾ ਦਿਨ ਐਂ ਲੱਗਦਾ ਰਹਿੰਦਾ ਜਿਵੇਂ ਮੇਰੇ ਸਰੀਰ ਦਾ ਇੱਕ ਹਿੱਸਾ ਮੇਰੇ ਨਾਲ ਨਾ ਹੋਵੇ। ਉਹਦੇ ਬਿਨਾਂ ਮੈਂ ਆਪਣੇ ਆਪ ਨੂੰ ਅਧੂਰੀ ਮਹਿਸੂਸ ਕਰਦੀ। ਇਹ ਤਾਂ ਹੋਣਾ ਹੀ ਸੀਗਾ। ਜੋ ਸਮਾਂ ਮੇਰੀ ਨਿੱਜਤਾ ਦਾ ਸੀਗਾ, ਉਹ ਤਾਂ ਮੈਂ ਸਾਰਾ ਉਹਦੇ ਲੇਖੇ ਲਾ ਦਿੱਤਾ ਸੀਗਾ। ਉਹ ਕਿਹੜਾ ਸਮਾਂ ਨਹੀਂ ਸੀਗਾ ਜਦੋਂ ਮੈਂ ਉਹਦੇ ਨਾਲ ਗੱਲ ਨਹੀਂ ਕਰਦੀ ਸੀਗੀ। ਜਾਗਣ ਤੋਂ ਸੌਣ ਤੱਕ ਮੈਨੂੰ ਜਦੋਂ ਵੀ ਸਮਾਂ ਮਿਲਦਾ, ਮੈਂ ਉਹਨੂੰ ਕਾਲ ਕਰ ਲੈਂਦੀ। ਆਪਣੇ ਆਪ ਲਈ ਤਾਂ ਮੇਰੇ ਕੋਲ ਕੋਈ ਸਮਾਂ ਹੀ ਨਹੀਂ ਸੀਗਾ। ਹੁਣ ਜਦੋਂ ਉਹਦੇ ਨਾਲ ਗੱਲ ਨਹੀਂ ਹੋ ਰਹੀ ਸੀ ਤਾਂ ਇੰਝ ਲੱਗਦਾ ਸੀਗਾ ਕਿ ਮੇਰੇ ਕੋਲ ਕੁਝ ਕਰਨ ਨੂੰ ਬਚਿਆ ਹੀ ਨਹੀਂ ਗਾ, ਜਿਵੇਂ ਮੇਰੀ ਜ਼ਿੰਦਗੀ ਦਾ ਕੋਈ ਅਰਥ ਹੀ ਨਹੀਂ ਰਹਿ ਗਿਆ ਹੋਵੇ। ਜੇ ਹੁਣ ਜ਼ਿੰਦਗੀ ਖਤਮ ਹੋ ਜਾਵੇ ਤਾਂ ਵੀ ਕੋਈ ਫ਼ਰਕ ਨਹੀਂ ਪੈਂਦਾ।
ਕੁਝ ਦਿਨ ਬੜੇ ਔਖੇ ਗੁਜ਼ਰੇ। ਇੱਕ ਦਿਨ ਮੈਂ ਏਕਮ ਦੇ ਫੋਨ ਤੋਂ ਕਾਲ ਕੀਤੀ। ਗਾਲਿਬ ਨੇ ਫੋਨ ਚੱਕਿਆ। ਹੈਲੋ ਗਾਲਿਬ। ਮੇਰੀ ਆਵਾਜ਼ ਵਿੱਚ ਤਰਲਾ ਸੀ। ਮੈਂ ਤਰਸ ਗਈ ਸਾਂ ਉਹਦੀ ਆਵਾਜ਼ ਸੁਣਨ ਨੂੰ। ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀਗੀ, ਆਪਣਾ ਸਭ ਕੁਝ ਖਤਮ ਹੈ ਹੁਣ। ਇੰਨਾ ਆਖ ਉਹਨੇ ਫੋਨ ਕੱਟ ਦਿੱਤਾ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਦੁਬਾਰਾ ਕਾਲ ਕੀਤੀ ਤਾਂ ਉਹਨੇ ਫੋਨ ਨੰਬਰ ਬੰਦ ਕਰ ਦਿੱਤਾ। ਏਕਮ ਮੇਰੇ ਵੱਲ ਚੁੱਪਚਾਪ ਦੇਖ ਰਹੀ ਸੀ, ਪਰ ਕੁਝ ਨਾ ਬੋਲੀ। ਏਕਮ ਮੇਰਾ ਬਹੁਤ ਧਿਆਨ ਰੱਖਦੀ। ਮੈਨੂੰ ਭੁੱਖ ਨਾ ਲੱਗਦੀ, ਰਾਤ ਨੂੰ ਨੀਂਦ ਨਾ ਆਉਂਦੀ। ਪਹਿਲਾਂ ਨਾਲੋਂ ਭਾਰ ਵੀ ਘਟ ਗਿਆ ਸੀ। 2-3 ਮਹੀਨੇ ਮੈਂ ਘਰ ਨਾ ਗਈ। ਪਾਪਾ ਦਾ ਫੋਨ ਆਉਂਦਾ ਤਾਂ ਕਹਿ ਦਿੰਦੀ ਕਿ ਛੁੱਟੀ ਵਾਲੇ ਦਿਨ ਅਸੀਂ ਨਾਟਕ ਦੀ ਤਿਆਰੀ ਕਰਦੇ ਹੁੰਦੇ ਹਾਂ। ਪਾਪਾ ਹਰ ਰੋਜ਼ ਫੋਨ ਕਰਦੇ, ਮਾਂ ਨਾਲ ਵੀ ਗੱਲ ਹੁੰਦੀ। ਕਈ ਵਾਰ ਤਾਂ ਪਾਪਾ ਨਾਲ ਗੱਲ ਕਰਦੀ ਕਰਦੀ ਤਾਂ ਮੇਰਾ ਗੱਚ ਭਰ ਆਉਂਦਾ, ਪਰ ਮੈਂ ਧਿਆਨ ਰੱਖਦੀ ਕਿ ਉਹਨਾਂ ਨੂੰ ਮੇਰੀ ਹਾਲਤ ਦਾ ਪਤਾ ਨਾ ਲੱਗੇ। ਪਾਪਾ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਕੁਝ ਤਾਂ ਗਲਤ ਚੱਲ ਰਿਹਾ ਹੈ। ਇੱਕ ਦਿਨ ਪਾਪਾ ਤੇ ਮਾਂ ਜੂਨੀ ਮੈਨੂੰ ਮਿਲਣ ਆਏ। ਮੇਰੀ ਕਮਜ਼ੋਰ ਸਿਹਤ ਦੇਖ ਕੇ ਉਹਨਾਂ ਨੂੰ ਮੇਰੀ ਬਹੁਤ ਚਿੰਤਾ ਹੋਈ ਸੀਗੀ। ਮੈਨੂੰ ਵਾਰ-ਵਾਰ ਪੁੱਛਦੇ ਰਹੇ, ਅਗਰ ਕੋਈ ਪਰੇਸ਼ਾਨੀ ਹੈ ਤਾਂ ਸਾਨੂੰ ਦੱਸ ਸਕਦੀ ਏਂ। ਮੈਂ ਗੋਲ-ਮੋਲ ਉੱਤਰ ਦਿੰਦੀ ਰਹੀ ਤੇ ਸੱਚਾਈ ਟਾਲਦੀ ਰਹੀ। ਅਸੀਂ ਨਿਆਣੇ ਇੱਕ ਗੱਲ ਭੁੱਲ ਜਾਂਦੇ ਹਾਂ ਕਿ ਮਾਪਿਆਂ ਤੋਂ ਕੁਝ ਨਹੀਂ ਲੁਕੋਇਆ ਹੁੰਦਾ ਗਾ। ਉਹ ਸਾਡਾ ਚਿਹਰਾ ਪੜ੍ਹ ਲੈਂਦੇ ਨੇ। ਪਾਪਾ ਨੇ ਪੜ੍ਹਾਈ ਤੇ ਸਿਹਤ ਵੱਲ ਧਿਆਨ ਦੇਣ ਲਈ ਕਿਹਾ ਤੇ ਇੱਕ ਗੱਲ ਬਹੁਤ ਜ਼ੋਰ ਨਾਲ ਕਹੀ ਕਿ ਧੀਏ, ਆਹ ਜਿਹੜਾ ਤੂੰ ਨਾਟਕ ਕਰ ਰਹੀ ਏ ਨਾ, ਜਿੰਨੀ ਛੇਤੀ ਹੋ ਸਕਦਾ ਇਹਨੂੰ ਛੱਡ ਦੇ, ਨਹੀਂ ਇਹਨੇ ਤੈਨੂੰ ਕਿਸੇ ਜੋਗਾ ਨਹੀਂ ਛੱਡਣਾ। ਪਾਪਾ ਦਾ ਨਾਟਕ ਸ਼ਬਦ ਮੇਰੀ ਛਾਤੀ 'ਚ ਖੰਜਰ ਵਾਂਗ ਖੁੱਭ ਗਿਆ। ਮੈਂ ਸਮਝ ਗਈ ਸੀ ਕਿ ਪਾਪਾ ਨੇ ਮੇਰੇ ਚਿਹਰੇ 'ਤੇ ਮੇਰੇ ਹਾਲਾਤਾਂ ਦੇ ਪੰਨੇ ਪੜ੍ਹ ਲਏ ਨੇ। ਮੈਂ ਪਾਪਾ ਨੂੰ ਚਿੰਬੜ ਕੇ ਰੋਣਾ ਚਾਹੁੰਦੀ ਸੀ, ਪਰ ਇੱਦਾਂ ਨਾ ਕਰ ਸਕੀ। ਆਪਣੇ ਨੈਣਾਂ ਦੀ ਗਾਗਰ ਨੂੰ ਛਲਕਣ ਤੋਂ ਬਚਾ ਲਿਆ। ਅੱਜ ਮੇਰਾ ਜੀਅ ਕੀਤਾ ਕਿ ਮੈਂ ਦਫਨ ਹੋ ਜਾਵਾਂ ਕਿਤੇ, ਆਪਣੇ ਆਪ ਨੂੰ ਸਾੜ ਕੇ ਸੁਆਹ ਕਰ ਲਵਾਂ ਤੇ ਪਾ ਲਵਾਂ ਮੁਕਤੀ ਆਪਣੇ ਇਸ ਨਕਲੀ ਵਜੂਦ ਤੋਂ। ਲਟਕ ਜਾਵਾਂ ਕਿਸੇ ਸੂਲੀ 'ਤੇ ਕਬੂਲ ਕਰਕੇ ਆਪਣੇ ਸਾਰੇ ਗੁਨਾਹ। ਚੀਖ-ਚੀਖ ਕੇ ਦੱਸਾਂ ਮੇਰੇ ਹਾਣ ਦੀਆਂ ਕੁੜੀਆਂ ਨੂੰ ਕਿ ਬਚ ਜਾਵੋ ਸਦੀਆਂ ਤੋਂ ਮੱਚ ਰਹੀ ਬਰਬਾਦੀ ਦੀ ਇਸ ਅੱਗ ਤੋਂ। ਪਰ ਮੈਂ ਸਿਵਾਏ ਮੂੰਹ ਛੁਪਾ ਕੇ ਰੋਣ ਤੋਂ ਹੋਰ ਕੁਝ ਨਾ ਕਰ ਸਕੀ। ਨਾ ਮੈਂ ਲਟਕ ਸਕੀ, ਨਾ ਮੈਂ ਦਫਨ ਹੋ ਸਕੀ ਤੇ ਨਾ ਹੀ ਸੜ ਸਕੀ ਸੀਗੀ। ਬਸ ਰੋ ਸਕੀ। ਸ਼ਾਇਦ ਉਸ ਸਮੇਂ ਇਹੀ ਸਹੀ ਸੀਗਾ। ਮਰ ਜਾਣਾ ਇੰਨਾ ਸੌਖਾ ਕਿੱਥੇ ਆ। ਮਰ ਜਾਣਾ ਹੱਲ ਵੀ ਨਹੀਂ ਗਾ। ਮਰ ਜਾਣ ਲਈ ਸ਼ਾਇਦ ਮੇਰੇ ਕੋਲ ਵੱਡੀ ਵਜ੍ਹਾ ਵੀ ਨਹੀਂ ਸੀਗੀ। ਮਰਦਾ ਤਾਂ ਕੋਈ ਫੇਰ ਹੀ ਹੈ ਜਦੋਂ ਜ਼ਿੰਦਗੀ ਨਾਲੋਂ ਮੌਤ ਸੌਖੀ ਲੱਗੇ, ਜਦੋਂ ਜ਼ਿੰਦਗੀ ਨਾਲੋਂ ਮੌਤ ਵੱਡੀ ਹੋ ਜਾਵੇ। ਪਰ ਮੇਰੇ ਲਈ ਜ਼ਿੰਦਗੀ ਅਜੇ ਖਤਮ ਨਹੀਂ ਸੀ ਹੋਈਗੀ, ਨਾ ਹੀ ਮੈਂ ਪੂਰੀ ਤਰ੍ਹਾਂ ਬਰਬਾਦ ਹੋਈ ਸੀਗੀ। ਬਰਬਾਦੀ ਦਾ ਉਹ ਸਿਖਰ ਹਜੇ ਮੈਂ ਛੂਹਣਾ ਸੀਗਾ। ਇਸ ਮੱਚਦੀ ਅੱਗ ਦਾ ਹਾਲੇ ਸਿਰਫ ਸੇਕ ਹੀ ਮਹਿਸੂਸ ਕਰਦਾ ਸੀਗਾ। ਇਹਦੇ ਵਿੱਚ ਮੱਚਣਾ ਤਾਂ ਹਾਲੇ ਬਾਕੀ ਸੀਗਾ। ਪਾਪਾ ਤੇ ਮਾਂ ਚਲੇ ਗਏ ਸੀ। ਉਹਨਾਂ ਦੇ ਜਾਣ ਤੋਂ 2 ਦਿਨ ਬਾਅਦ ਤੱਕ ਮੈਂ ਵੀ ਕੁਝ ਨਹੀਂ ਸੀ ਸੋਚ ਪਾ ਰਹੀ ਕਿ ਕਲਾਸ ਲਾਉਣ ਲਈ ਚਲੀ ਜਾਂਦੀ, ਪਰ ਕਿਸੇ ਨਾਲ ਬਹੁਤਾ ਬੋਲਦੀ ਨਾ। ਮੈਂ ਕੁਝ ਵੀ ਮਹਿਸੂਸ ਨਹੀਂ ਸੀ ਕਰ ਪਾ ਰਹੀ।
ਸੁੰਨ ਜਿਹੀ ਹੋ ਗਈ ਸਾਂ। ਸੱਜਣ ਫੱਬਣ ਨੂੰ ਵੀ ਬਹੁਤਾ ਦਿਲ ਨਾ ਕਰਦਾ, ਝੱਲਿਆਂ ਵਰਗੀ ਹਾਲਤ ਬਣਾ ਕੇ ਫਿਰਦੀ ਰਹਿੰਦੀ ਸੀਗੀ। ਏਕਮ ਮੈਨੂੰ ਸਮਝਾਉਂਦੀ ਰਹਿੰਦੀ, ਪਰ ਮੇਰੇ 'ਤੇ ਉਹਦੀਆਂ ਗੱਲਾਂ ਦਾ ਜ਼ਿਆਦਾ ਅਸਰ ਨਾ ਕਰਦੀਆਂ। ਉਹ ਵਿਚਾਰੀ ਮੇਰਾ ਪੂਰਾ ਧਿਆਨ ਰੱਖਦੀ ਸੀਗੀ। ਕਲਾਸ ਵਿੱਚ ਵੀ ਅਸੀਂ ਇਕੱਠੇ ਬਹਿੰਦੇ। ਅਗਰ ਕੋਈ ਮੇਰੇ ਬਾਰੇ ਪੁੱਛਦਾ ਤਾਂ ਉਹ ਕਹਿ ਦਿੰਦੀ, ਇਹ ਬਿਮਾਰ ਹੈ। ਹਰ ਪਾਸਿਓਂ ਮੈਨੂੰ ਬਚਾਉਂਦੀ ਰਹਿੰਦੀ। ਪਾਪਾ ਦੀ ਕਹੀ ਨਾਟਕ ਵਾਲੀ ਗੱਲ ਮੇਰੇ ਜ਼ਿਹਨ ਵਿੱਚੋਂ ਨਿਕਲ ਨਹੀਂ ਸੀ ਰਹੀ ਗੀ। ਉਸ ਗੱਲ ਦੇ ਬੋਲ ਮੇਰੇ ਸਿਰ 'ਚ ਹਥੌੜੇ ਵਾਂਗ ਵੱਜਦੇ ਰਹਿੰਦੇ। ਮੈਂ ਦੁਚਿੱਤੀ ਵਿੱਚ ਫਸ ਗਈ। ਇੱਕ ਪਾਸੇ ਪਾਪਾ ਦਾ ਪਿਆਰ ਖਿੱਚ ਰਿਹਾ ਸੀਗਾ, ਦੂਜੇ ਪਾਸੇ ਗਾਲਿਬ ਦਾ। ਪਾਪਾ ਮੇਰੇ ਨਾਲ ਖੜ੍ਹੇ ਸੀਗੇ, ਪਰ ਗਾਲਿਬ ਨਹੀਂ ਸੀਗਾ। ਗਾਲਿਬ ਦਾ ਪੱਲੜਾ ਦਿਨੋਂ ਦਿਨ ਭਾਰੀ ਹੁੰਦਾ ਜਾ ਰਿਹਾ ਸੀ। ਇਹ ਕਹਿ ਲਵੋ ਹਰ ਮਿੰਟ ਮੇਰਾ ਝੁਕਾਅ ਉਹਦੇ ਵੱਲ ਵੱਧ ਰਿਹਾ ਸੀਗਾ। ਸਭ ਪਤਾ ਹੋਣ ਦੇ ਬਾਵਜੂਦ ਵੀ ਮੈਂ ਗਾਲਿਬ ਹੱਥੋਂ ਬਰਬਾਦ ਹੋਣਾ ਚਾਹੁੰਦੀ ਸੀ। ਮੇਰੇ ਕੋਲ ਦੋ ਰਾਹ ਸਨ। ਪਾਪਾ ਚਾਹੁੰਦੇ ਸਨ ਮੈਂ ਕੋਈ IPS ਅਧਿਕਾਰੀ ਬਣਾਂ। ਦੂਸਰਾ ਰਾਹ, ਜਿਹਦੇ 'ਤੇ ਮੇਰੀ ਬਹੁਤੀ ਕਦਰ ਵੀ ਨਹੀਂ ਸੀਗੀ, ਇਹ ਵੀ ਦਿਸ ਰਿਹਾ ਸੀਗਾ ਕਿ ਜੇ ਮੈਂ ਉਸ ਰਾਹ ਤੁਰੀ ਤਾਂ ਸ਼ਾਇਦ ਹੀ ਵਾਪਸ ਆ ਸਕਾਂ। ਸਭ ਕੁਝ ਜਾਣਦਿਆਂ ਮੈਂ ਦੂਸਰਾ ਰਾਹ ਚੁਣਿਆ। ਅਕਸਰ ਕੁੜੀਆਂ ਦੂਸਰਾ ਰਾਹ ਹੀ ਚੁਣਦੀਆਂ ਨੇ। ਇਹਦੇ ਪਿੱਛੇ ਦੇ ਕਾਰਨ ਮਾਪੇ ਕਦੇ ਨਹੀਂ ਸਮਝ ਸਕਦੇ। ਗਾਲਿਬ ਮੇਰੀ ਮਜਬੂਰੀ ਬਣ ਗਿਆ ਸੀਗਾ। ਇਮੋਸ਼ਨਲ ਲੋੜ ਤਾਂ ਹੁੰਦੀ ਹੀ ਹੈ, ਉਹ ਮੇਰੀ ਫਿਜ਼ੀਕਲ ਲੋੜ ਵੀ ਬਣ ਗਿਆ ਸੀਗਾ। ਉਹਦੇ ਨਾਲ ਗੁਜ਼ਾਰੀਆਂ ਰਾਤਾਂ ਮੈਨੂੰ ਤੰਗ ਕਰਦੀਆਂ ਤੇ ਉਹਦੇ ਵੱਲ ਖਿੱਚ ਕੇ ਲੈ ਜਾਂਦੀਆਂ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਕਿਸੇ ਹੋਰ ਕੋਲ ਜਾਵਾਂ। ਇਸੇ ਲਈ ਗਾਲਿਬ ਨੂੰ ਭਾਵੇਂ ਪੈਰੀਂ ਪੈ ਕੇ ਮਨਾਉਣਾ ਪਵੇ, ਮੈਂ ਮਨਾ ਲਵਾਂਗੀ, ਪਰ ਉਹਦੇ ਬਿਨਾਂ ਰਹਿਣਾ ਬਹੁਤ ਔਖਾ ਹੋ ਗਿਆ ਸੀਗਾ। ਮੈਨੂੰ ਉਹਦੀ ਤੋੜ ਲੱਗਦੀ ਸੀ। ਜਦੋਂ ਕੋਈ ਕੁੜੀ ਕਿਸੇ ਮੁੰਡੇ ਪਿੱਛੇ ਪਾਗਲ ਹੁੰਦੀ ਹੈ ਤਾਂ ਉਹਦੇ ਘਰ ਦੇ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਰਵਾਇਤੀ ਗੱਲਾਂ ਸਮਝਾਉਂਦੇ ਨੇ, ਕੁੱਟਮਾਰ ਕਰਦੇ ਨੇ, ਪਰ ਕੁੜੀ ਦਾ ਮੁੰਡੇ ਨਾਲੋਂ ਟੁੱਟਣਾ ਇੰਨਾ ਸੌਖਾ ਨਹੀਂ ਹੁੰਦਾ। ਜਿਸ ਮੁੰਡੇ ਉੱਤੋਂ ਉਹਨੇ ਆਪਣਾ ਕੁਆਰਾਪਣ ਵਾਰਿਆ ਹੁੰਦਾ ਏ, ਉਸ ਤੋਂ ਪਾਸਾ ਵੱਟਣਾ ਆਪਣਾ ਆਪ ਗਵਾਉਣ ਲੱਗਦਾ ਹੈ। ਮੈਂ ਇਸ ਨਾਲ ਵੀ ਸਹਿਮਤ ਹਾਂ ਕਿ ਅੱਜ ਕੱਲ੍ਹ ਦੇ ਬਹੁਤੇ ਮੁੰਡੇ ਕੁੜੀਆਂ ਨੂੰ ਬਹੁਤਾ ਫਰਕ ਨਹੀਂ ਪੈਂਦਾ ਗਾ, ਆਪਣਾ ਆਪ ਇੱਦਾਂ ਵਟਾਉਂਦੇ ਨੇ ਜਿਵੇਂ ਕੱਪੜੇ ਵਟਾਉਣਾ ਹੋਵੇ। ਪਰ ਮੈਨੂੰ ਉਸ ਵਕਤ ਬਹੁਤ ਫਰਕ ਪੈ ਰਿਹਾ ਸੀਗਾ। ਇੱਦਾਂ ਲੱਗਦਾ ਸੀਗਾ ਕਿ ਰੂਹ ਤਾਂ ਮੇਰੀ ਗਾਲਿਬ ਕੋਲ ਹੈ ਅਤੇ ਮੈਂ ਸਿਰਫ ਜਿਸਮ ਦਾ ਕੀ ਕਰਾਂਗੀ। ਗਾਲਿਬ ਤੋਂ ਜੁਦਾ ਹੋਣ ਬਾਰੇ ਮੈਂ ਸੋਚ ਵੀ ਨਹੀਂ ਸੀ ਸਕਦੀ। ਮੈਨੂੰ ਉਮੀਦ ਸੀਗੀ ਕਿ ਉਹ ਮੇਰੇ ਕੋਲ ਵਾਪਸ ਆਵੇਗਾ। ਬੇਸ਼ੱਕ ਮੇਰੇ ਨਾਲ ਗੁੱਸੇ ਆ, ਪਰ ਪਿਆਰ ਤਾਂ ਉਹ ਮੈਨੂੰ ਵੀ ਕਰਦਾ ਆ। ਅਸੀਂ ਇਕੱਠਿਆਂ ਨੇ ਬਹੁਤ ਸੋਹਣਾ ਸਮਾਂ ਲੰਘਾਇਆ ਸੀਗਾ। ਉਹ ਮੈਨੂੰ ਇੱਦਾਂ ਨਹੀਂ ਛੱਡ ਸਕਦਾ ਗਾ, ਇੱਦਾਂ ਰੁਲਣ ਲਈ ਮਜਬੂਰ ਨਹੀਂ ਕਰ ਸਕਦਾ ਗਾ। ਕੁੜੀਆਂ ਇਸੇ ਉਮੀਦ ਕਰਕੇ ਪਤਾ ਨਹੀਂ ਕੀ ਕੁਝ ਤਬਾਹ ਕਰ ਲੈਂਦੀਆਂ ਨੇ। ਇਹੀ ਉਮੀਦ ਉਹਨਾਂ ਦੀ ਬਰਬਾਦੀ ਦਾ ਕਾਰਨ ਬਣਦੀ ਹੈ। ਮੈਂ ਵੀ ਗਾਲਿਬ ਤੋਂ ਫਾਲਤੂ ਦੀ ਉਮੀਦ ਲਗਾ ਕੇ ਬੈਠੀ ਸੀਗੀ। ਮੈਨੂੰ ਜਸਵਿੰਦਰ ਜੀ ਦਾ ਸ਼ੇਅਰ ਯਾਦ ਆਇਆ, ਬੇਗਾਨੀ ਜ਼ੂ 'ਚ ਸੂਰਜ ਲੱਭਦਿਆਂ ਹੀ ਸ਼ਾਮ ਢਲ ਜਾਣੀ, ਤੁਹਾਡੇ ਆਉਣ ਤੱਕ ਇਹ ਮੋਮਬੱਤੀ ਵੀ ਪਿਘਲ ਜਾਣੀ। ਗਾਲਿਬ ਦਾ ਕੋਈ ਅਤਾ ਪਤਾ ਨਹੀਂ ਸੀਗਾ। ਮੈਂ ਏਕਮ ਨੂੰ ਕਿਹਾ ਕਿ ਗਾਲਿਬ ਦੀ ਕੋਠੀ ਚੱਲ ਕੇ ਆਉਣਾ ਏ, ਉਹਦੇ ਨਾਲ ਗੱਲ ਕਲੀਅਰ ਕਰਨੀ ਹੈ। ਏਕਮ ਥੋੜ੍ਹਾ ਮਨ੍ਹਾ ਕਰਨ ਤੋਂ ਬਾਅਦ ਮੇਰੀ ਹਾਲਤ ਦੇਖ ਕੇ ਮੰਨ ਗਈ। ਉਹਨੂੰ ਪਤਾ ਸੀਗਾ ਕਿ ਕੋਈ ਗੱਲ ਕਲੀਅਰ ਨਹੀਂ ਹੋਣੀਗੀ। ਅਸੀਂ ਦੋਵੇਂ ਤੁਰੀਆਂ ਜਾ ਰਹੀਆਂ ਸਨ। ਮੇਰੀ ਧੜਕਣ ਤੇਜ਼ ਸੀ। ਮੇਰੇ ਜ਼ਿਹਨ ਅੰਦਰ ਖਿਆਲਾਂ ਦੀ ਭੀੜ ਦੌੜਨ ਲੱਗੀ। ਕਿਸੇ ਵੀ ਇੱਕ ਖਿਆਲ ਦਾ ਚਿਹਰਾ ਮੈਂ ਸਾਫ਼-ਸਾਫ਼ ਨਾ ਦੇਖ ਸਕੀ। ਤੁਰਦੀ ਤੁਰਦੀ ਠੋਕਰ ਖਾ ਕੇ ਡਿੱਗਣ ਹੀ ਵਾਲੀ ਸੀਗੀ ਕਿ ਏਕਮ ਨੇ ਬਾਂਹ ਫੜ ਲਈ। ਮੈਨੂੰ ਥੋੜ੍ਹੀ ਸੁਰਤ ਆਈ। ਆਸ-ਪਾਸ ਦੇਖਿਆ ਤਾਂ ਇੱਦਾਂ ਲੱਗਾ ਜਿਵੇਂ ਮੈਂ ਤੁਰ ਤਾਂ ਰਹੀ ਸੀਗੀ, ਪਰ ਦੇਖ ਨਹੀਂ ਸੀ ਰਹੀਗੀ, ਤਾਂ ਹੀ ਠੋਕਰ ਲੱਗੀ ਆ। ਇਹੀ ਮੈਂ ਗਾਲਿਬ ਦੇ ਪਿਆਰ ਵਿੱਚ ਕੀਤਾ। ਬਸ ਤੁਰ ਰਹੀ ਸੀ, ਦੇਖ ਨਹੀਂ ਸੀ ਰਹੀਗੀ। ਆਪਣੀ ਸਮਝ ਤਾਂ ਸ਼ਾਇਦ ਮੈਂ ਕਦੇ ਵਰਤੀ ਹੀ ਨਹੀਂ ਸੀਗੀ। ਉਹਦੇ ਪ੍ਰਭਾਵ ਵਿੱਚ ਹੀ ਤੁਰਦੀ ਰਹੀ ਸੀਗੀ। ਜੋ ਉਹਨੇ ਦਿਖਾਇਆ ਉਹ ਦੇਖ ਲਿਆ ਬਸ। ਪੈਰ 'ਚ ਠੋਕਰ ਲੱਗਣ ਤੋਂ ਬਾਅਦ ਸਭ ਕੁਝ ਸਾਫ਼ ਦਿਸਣ ਲੱਗਾ ਸੀਗਾ। ਅਸੀਂ ਗਾਲਿਬ ਦੇ ਫਲੈਟ ਪਹੁੰਚ ਗਏ। ਗਾਲਿਬ ਆਪਣੇ ਇੱਕ ਦੋਸਤ ਨਾਲ ਬੈਠਾ ਸੀਗਾ। ਮੈਨੂੰ ਦੇਖ ਕੇ ਉਹ ਘਬਰਾ ਗਿਆ। ਮੈਨੂੰ ਦੇਖ ਕੇ ਉਹ ਦੋਸਤ ਉੱਥੋਂ ਚਲਾ ਗਿਆ। ਮੈਂ ਗਾਲਿਬ ਨੂੰ ਜੱਫੀ ਪਾ ਲਈ। ਮੇਰੀ ਜੱਫੀ ਦੀ ਪਕੜ ਇੰਨੀ ਜ਼ਿਆਦਾ ਸੀ ਕਿ ਮੈਂ ਉਹਦੇ ਅੰਦਰ ਸਮਾ ਜਾਣਾ ਚਾਹੁੰਦੀ ਸੀ। ਉਹਨੇ ਵੀ ਅੱਕੇ ਜਿਹੇ ਮਨ ਨਾਲ ਮੈਨੂੰ ਜੱਫੀ ਪਾ ਹੀ ਲਈ ਸੀ। ਮੇਰੀਆਂ ਅੱਖਾਂ ਭਰ ਆਈਆਂ ਤੇ ਮੈਂ ਰੋਣ ਲੱਗੀ। "ਰੋ ਨਾ, ਚੁੱਪ ਕਰ ਜਾ," ਉਹਨੇ ਕਿਹਾ। ਉਹਦੀ ਗੱਲ ਸੁਣ ਕੇ ਮੈਨੂੰ ਹੋਰ ਰੋਣਾ ਆ ਗਿਆ। ਮੇਰਾ ਸਾਰਾ ਗੁੱਸਾ ਹੰਝੂਆਂ ਰਾਹੀਂ ਨਿਕਲ ਗਿਆ, ਜਾਂ ਸ਼ਾਇਦ ਉਹਦੀ ਜੱਫੀ ਨੇ ਭੁਲਾ ਦਿੱਤਾ। ਮੈਂ ਜੋ ਗੱਲਾਂ ਕਰਨ ਆਈ ਸੀ, ਉਹ ਭੁੱਲ ਗਈ ਸੀਗੀ। "ਗਾਲਿਬ, ਅੱਜ ਕੱਲ੍ਹ ਇਹ ਬਹੁਤ ਪਰੇਸ਼ਾਨ ਹੈ," ਪਿੱਛੇ ਖੜ੍ਹੀ ਏਕਮ ਨੇ ਕਿਹਾ। ਮੈਨੂੰ ਪਤਾ ਸੀਗਾ ਉਹ ਬੋਲੂਗੀ, ਪਰ ਮੈਂ ਨਹੀਂ ਚਾਹੁੰਦੀ ਸੀ ਕਿ ਉਹ ਕੋਈ ਵੀ ਇੱਦਾਂ ਦੀ ਗੱਲ ਕਹੇ ਜਿਸ ਨਾਲ ਗਾਲਿਬ ਗੁੱਸੇ ਹੋਵੇ। ਮੈਂ ਸਾਰੀਆਂ ਗੱਲਾਂ ਭੁੱਲ ਕੇ ਸਭ ਦੁਬਾਰਾ ਸ਼ੁਰੂ ਕਰਨਾ ਚਾਹੁੰਦੀ ਸੀ। "ਪਰੇਸ਼ਾਨ ਕਿਉਂ?" ਗਾਲਿਬ ਨੇ ਮੈਥੋਂ ਅਲੱਗ ਹੁੰਦਿਆਂ ਮੇਰਾ ਚਿਹਰਾ ਦੇਖਦਿਆਂ ਕਿਹਾ। "ਉਹ ਤਾਂ ਤੈਨੂੰ ਪਤਾ ਹੀ ਹੈ, ਤੂੰ ਇਹਦੇ ਨਾਲ ਗੱਲ ਨਹੀਂ ਕਰਦਾ ਗਾ, ਨਾ ਹੀ ਫੋਨ ਚੱਕਦਾ।" ਏਕਮ ਦਾ ਗਾਲਿਬ ਨੂੰ ਤੂੰ ਕਹਿ ਕੇ ਗੱਲ ਕਰਨਾ ਮੈਨੂੰ ਜਮਾਂ ਚੰਗਾ ਨਾ ਲੱਗਿਆ। ਮੈਂ ਡਰ ਰਹੀ ਸੀਗੀ ਕਿ ਹੁਣ ਗੱਲ ਵਿਗੜ ਨਾ ਜਾਵੇ। "ਇਹ ਸਾਡਾ ਆਪਣਾ ਮਸਲਾ ਏਕਮ, ਜ਼ਰੂਰੀ ਨਹੀਂ ਮੈਂ ਤੇਰੀਆਂ ਗੱਲਾਂ ਦਾ ਜਵਾਬ ਦੇਵਾਂ।" ਗਾਲਿਬ ਦੇ ਬੋਲਾਂ 'ਚ ਥੋੜ੍ਹੀ ਤਲਖੀ ਆ ਗਈ। ਸ਼ਾਇਦ ਉਹਨੂੰ ਵੀ ਏਕਮ ਦਾ ਤੂੰ ਕਹਿ ਕੇ ਗੱਲ ਕਰਨਾ ਚੰਗਾ ਨਾ ਲੱਗਿਆ। "ਮੇਰਾ ਜਵਾਬ ਨਾ ਦੇ, ਪਰ ਇਹਦੇ ਵੱਲ ਤਾਂ ਦੇਖ ਨਾ, ਇਹਨੂੰ ਕਿਉਂ ਪਾਗਲ ਬਣਾਇਆ ਏ? ਨਾ ਇਹ ਕੁਝ ਖਾਂਦੀ ਏ, ਨਾ ਪੀਂਦੀ ਏ, ਸਾਰੀ ਸਾਰੀ ਰਾਤ ਜਾਗਦੀ ਰਹਿੰਦੀ ਏ। ਇਹਦੇ 'ਤੇ ਭੋਰਾ ਤਾਂ ਤਰਸ ਕਰ, ਇਹਨੂੰ ਤਾਂ ਲਾ ਕਿਸੇ ਤਨ ਪੱਤਨ। ਮੈਂ ਸਮਝ ਗਈ ਸੀਗੀ ਕਿ ਹੁਣ ਗੱਲ ਵਿਗੜ ਗਈ ਹੈ। ਏਕਮ, ਚੁੱਪ ਕਰ ਜਾ ਭੈਣ ਬਣ ਕੇ। ਮੈਂ ਨਹੀਂ ਚਾਹੁੰਦੀ ਸੀਗੀ ਹੋਰ ਖਿਲਾਰਾ ਪਵੇ। ਮਸਾਂ ਮਸਾਂ ਅੱਜ ਉਹ ਮਿਲਿਆ ਸੀਗਾ। ਮੈਂ ਚਾਹੁੰਦੀ ਸੀ ਸਭ ਠੀਕ ਹੋ ਜਾਵੇ। ਮੈਂ ਤੇਰੀ ਕਿਸੇ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਮੈਰੀ, ਇਹਨੂੰ ਕਹਿ ਇੱਥੋਂ ਚਲੀ ਜਾਵੇ। ਇੰਨਾ ਆਖ ਕੇ ਉਹਨੇ ਮੂੰਹ ਭੁੰਵਾ ਲਿਆ। ਉਹ ਗੁੱਸੇ ਵਿੱਚ ਸੀ। ਮੈਂ ਏਕਮ ਦੇ ਕੋਲ ਗਈ ਤੇ ਆਖਣ ਲੱਗੀ, "ਤੂੰ ਹੋਸਟਲ ਚੱਲ ਜਾ ਏਕਮ, ਮੈਂ ਗੱਲ ਕਰਕੇ ਆਈ।" ਮੇਰੇ ਲਈ ਇਹ ਕਹਿਣਾ ਬਹੁਤ ਔਖਾ ਸੀ, ਪਰ ਮੈਂ ਕੀ ਕਰਦੀ? ਏਕਮ ਦੀ ਨਾਰਾਜ਼ਗੀ ਝੱਲ ਲਵਾਂਗੀ, ਪਰ ਗਾਲਿਬ ਨੂੰ ਨਾਰਾਜ਼ ਨਹੀਂ ਸੀ ਕਰ ਸਕਦੀ। ਮੇਰੀ ਗੱਲ ਸੁਣ ਕੇ ਉਹ ਹੈਰਾਨ ਹੋ ਗਈ। "ਤੂੰ ਵੀ ਚੱਲ ਮੇਰੇ ਨਾਲ ਕੀਰਤ, ਛੱਡ ਦੇ ਖਹਿੜਾ ਇਹਦਾ, ਇਹਨੇ ਤੈਨੂੰ ਕਿਸੇ ਤਨ ਪੱਤਨ ਨਹੀਂ ਲਾਉਣਾ ਗਾ।" ਉਹਦੀ ਆਵਾਜ਼ ਵਿੱਚ ਤਰਲਾ ਸੀ ਤੇ ਉਹ ਅੱਖਾਂ ਵੀ ਭਰ ਆਈ ਸੀਗੀ। "ਮੈਂ ਬਾਅਦ 'ਚ ਆਵਾਂਗੀ ਭੈਣ ਬਣ ਕੇ, ਪਲੀਜ਼ ਤੂੰ ਜਾ।" ਮੈਂ ਦਿਲ 'ਤੇ ਪੱਥਰ ਰੱਖ ਕੇ ਆਖ ਰਹੀ ਸੀਗੀ। "ਤੂੰ ਆਪ ਹੀ ਨਾ ਖਹਿੜਾ ਛੱਡਣਾ ਚਾਹੁੰਦੀ ਇਹਦਾ।" ਏਕਮ ਮੇਰੇ 'ਤੇ ਨਾਰਾਜ਼ ਹੁੰਦੀ ਉੱਥੋਂ ਚਲੀ ਗਈ। ਪਤਾ ਨਹੀਂ ਵਿਚਾਰੀ ਕੀ ਕੀ ਸੋਚਦੀ ਹੋਊਗੀ ਮੇਰੇ ਬਾਰੇ।
ਹੁਣ ਮੈਂ ਤੇ ਗਾਲਿਬ ਦੋਨੋਂ ਸਾਂ। ਥੋੜ੍ਹਾ ਸਮਾਂ ਸਾਡੇ ਵਿੱਚ ਅਜੀਬ ਜਿਹੀ ਚੁੱਪ ਪਸਰੀ ਰਹੀ। ਫਿਰ ਉਹ ਬੋਲਿਆ, ਦੇਖ ਮੈਰੀ, ਮੈਂ ਤੈਨੂੰ ਇੱਕ ਗੱਲ ਕਲੀਅਰ ਕਰ ਦੇਵਾਂ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਤੇਰੇ ਨਾਲ ਕੀ, ਮੈਂ ਕਿਸੇ ਨਾਲ ਵੀ ਨਹੀਂ ਕਰਵਾਉਣਾ ਗਾ। ਮੈਂ ਨਹੀਂ ਚਾਹੁੰਦਾ ਤੂੰ ਮੇਰੇ ਤੋਂ ਉਮੀਦ ਲਾ ਕੇ ਬੈਠੀ ਰਹੇ। ਉਹਦੀਆਂ ਅੱਖਾਂ ਵਿੱਚ ਪਹਿਲਾਂ ਵਰਗੀ ਸੱਚਾਈ ਨਹੀਂ ਸੀ। ਉਹਦੀਆਂ ਅੱਖਾਂ ਦੀ ਭਟਕਣ ਹੀ ਦੱਸਦੀ ਸੀ ਕਿ ਉਹ ਝੂਠ ਬੋਲ ਰਿਹਾ ਹੈ। ਜੋ ਵੀ ਬੋਲ ਰਿਹਾ ਹੈ, ਮੇਰੇ ਤੋਂ ਖਹਿੜਾ ਛੁਡਾਉਣ ਦਾ ਮਾਰਾ ਬੋਲ ਰਿਹਾ ਹੈ। ਗਾਲਿਬ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਨਾ ਛੱਡ ਪਲੀਜ਼। ਜਿਵੇਂ ਤੂੰ ਆਖੇਂਗਾ ਮੈਂ ਉਵੇਂ ਰਹਿ ਲੂੰਗੀ। ਪਲੀਜ਼ ਮੈਨੂੰ ਦੂਰ ਨਾ ਕਰ। ਸਭ ਕੁਝ ਸਮਝਦਿਆਂ ਵੀ ਮੈਂ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸੀ। ਮੈਂ ਰੋ ਰੋ ਕੇ ਉਹਦੇ ਅੱਗੇ ਤਰਲੇ ਪਾ ਰਹੀ ਸੀਗੀ ਤੇ ਉਹ ਹਰ ਕੋਸ਼ਿਸ਼ ਕਰਨ ਨੂੰ ਤਿਆਰ ਸੀਗੀ ਜਿਸ ਨਾਲ ਉਹ ਮੰਨ ਜਾਵੇ। ਆਪਾਂ ਇਕੱਠੇ ਨਹੀਂ ਰਹਿ ਸਕਦੇ ਮੈਰੀ, ਤੂੰ ਸਮਝ ਇਸ ਗੱਲ ਨੂੰ। ਆਪਾਂ ਜਿੰਨਾ ਸਮਾਂ ਲਿਖਿਆ ਸੀਗਾ ਬਸ ਨਿਭਾ ਲਿਆ ਏ। ਉਹਨੇ ਕਿਹਾ। ਇਕੱਠੇ? ਆਪਾਂ ਇਕੱਠੇ ਸੌਂਦੇ ਰਹੇ ਹਾਂ ਗਾਲਿਬ। ਮੈਂ ਤੇਰੇ ਤੋਂ ਆਪਣਾ ਸਾਰਾ ਕੁਝ ਲੁਟਾ ਦਿੱਤਾ। ਹੁਣ ਮੈਂ ਕਿਸੇ ਦੂਸਰੇ ਕੋਲ ਨਹੀਂ ਜਾ ਸਕਦੀ। ਮੈਂ ਮਰ ਜਾਣਾ ਗਾਲਿਬ। ਮੈਂ ਰੋ ਰੋ ਕੇ ਤਰਲੇ ਪਾ ਰਹੀ ਸੀਗੀ। ਉਹ ਪੱਥਰ ਦਿਲ ਇਨਸਾਨ ਟਸ ਤੋਂ ਮਸ ਨਹੀਂ ਸੀ ਹੋ ਰਿਹਾ ਗਾ। ਉਹਦੀ ਅੱਖ ਵਿੱਚ ਹੰਝੂਆਂ ਦੀ ਥਾਂ ਬੇਸ਼ਰਮੀ ਦਿਖ ਰਹੀ ਸੀ। ਮੇਰੀ ਮਰਨ ਵਾਲੀ ਗੱਲ ਸੁਣ ਕੇ ਉਸ ਤੋਂ ਥੋੜ੍ਹੀ ਘਬਰਾਹਟ ਹੋਈ ਤੇ ਉਹਨੇ ਅਗਲਾ ਪੈਂਤੜਾ ਖੇਡਿਆ। ਉਹ ਮੇਰੇ ਕੋਲ ਆ ਕੇ ਬੈਠ ਗਿਆ ਤੇ ਮੈਨੂੰ ਚੁੱਪ ਕਰਾਉਣ ਲੱਗਿਆ। ਚੁੱਪ ਕਰ, ਐਵੇਂ ਝੱਲੀ ਨਾ ਹੋ। ਪਲੀਜ਼ ਸਮਝ ਗੱਲ ਨੂੰ, ਆਪਣਾ ਹੁਣ ਕੁਝ ਨਹੀਂ ਹੋ ਸਕਦਾ ਗਾ। ਮੈਂ ਨਹੀਂ ਚਾਹੁੰਦਾ ਆਪਣੀ ਜ਼ਿੰਦਗੀ ਵਿੱਚ ਇੱਦਾਂ ਕਲੇਸ਼ 'ਚ ਨਿਕਲੇ। ਨਾਲੇ ਇੱਦਾਂ ਤੇਰਾ ਸੁਪਨਾ ਕਿਵੇਂ ਪੂਰਾ ਹੋਊਗਾ? ਅੱਜ ਅਚਾਨਕ ਉਹਨੂੰ ਮੇਰਾ ਸੁਪਨਾ ਕਿਵੇਂ ਯਾਦ ਆ ਗਿਆ? ਅਸਲ ਗੱਲ ਤਾਂ ਇਹ ਸੀ ਕਿ ਉਹਨੂੰ ਯਕੀਨ ਹੀ ਨਹੀਂ ਸੀਗਾ ਕਿ ਮੈਂ UPSC ਦੀ ਤਿਆਰੀ ਕਰ ਲਾਂਗੀ। ਉਹਨੇ ਮੇਰਾ ਕਦੇ ਵੀ ਹੌਸਲਾ ਨਹੀਂ ਵਧਾਇਆ ਸੀਗਾ, ਸਗੋਂ ਆਖਦਾ ਹੁੰਦਾ, ਬਹੁਤਾ ਔਖਾ ਕੰਮ ਹੈ, ਆਪਣੇ ਪੇਂਡੂਆਂ ਦੇ ਵੱਸ ਦੀ ਗੱਲ ਨਹੀਂ ਗੀ, ਬਹੁਤ ਪਹਿਲਾਂ ਤੋਂ ਤਿਆਰੀ ਸ਼ੁਰੂ ਕਰਨੀ ਪੈਂਦੀ ਹੈ ਤੇ ਤੂੰ ਤਾਂ ਬਹੁਤ ਲੇਟ ਹੈ। ਮੇਰਾ ਸੁਪਨਾ ਸਿਰਫ ਤੂੰ ਹੈ ਗਾਲਿਬ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਗਾ। ਪਲੀਜ਼ ਇੱਦਾਂ ਨਾ ਕਰ। ਮੈਂ ਆਖਦੀ ਆਖਦੀ ਨੇ ਆਪਣੇ ਹੱਥ ਜੋੜ ਲਏ ਤੇ ਉਹਦੇ ਤੋਂ ਪਿਆਰ ਦੀ ਭੀਖ ਮੰਗਣ ਲੱਗੀ। ਉਹਨੇ ਮੇਰੇ ਹੱਥਾਂ ਨੂੰ ਫੜ ਲਿਆ ਤੇ ਮੈਨੂੰ ਕਲਾਵੇ ਵਿੱਚ ਲੈ ਲਿਆ। ਉਸ ਅੰਦਰ ਵੀ ਥੋੜ੍ਹਾ ਤਾਂ ਕੁਝ ਧੜਕਿਆ ਸੀਗਾ, ਮੈਂ ਮਹਿਸੂਸ ਕੀਤਾ। ਉਹ ਨਾ ਯਾਰ, ਇੱਦਾਂ ਨਾ ਕਰ ਪਲੀਜ਼। ਜੋ ਗੱਲ ਹੋ ਨਹੀਂ ਸਕਦੀ ਉਹਦੇ ਲਈ ਕਿਉਂ ਜ਼ਿੱਦ ਕਰਦੀ ਏਂ? ਮੰਨ ਮੇਰੀ ਗੱਲ ਨੂੰ। ਉਹ ਆਪਣੀ ਗੱਲ 'ਤੇ ਅਟਲ ਸੀਗਾ। ਮੈਂ ਕਿਸੇ ਵੀ ਕੀਮਤ 'ਤੇ ਉਹਨੂੰ ਮਨਾਉਣਾ ਚਾਹੁੰਦੀ ਸੀਗੀ। ਜਦੋਂ ਮੈਨੂੰ ਮੇਰੀ ਜ਼ਿੰਦਗੀ ਹੱਥਾਂ 'ਚੋਂ ਨਿਕਲਦੀ ਦਿਸੀ ਤਾਂ ਮੈਂ ਗਾਲਿਬ ਦੇ ਕਲਾਵੇ 'ਚੋਂ ਨਿਕਲ ਕੇ ਉਹਦੇ ਪੈਰਾਂ ਫੜ ਲਏ ਤੇ ਉਹਦੇ ਪੈਰਾਂ 'ਤੇ ਆਪਣੀ ਚੁੰਨੀ ਧਰ ਦਿੱਤੀ। ਪਲੀਜ਼, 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 ਮੈਂ ਤੇਰੇ ਪੈਰ ਫੜਦੀ ਹਾਂ, ਮੈਥੋਂ ਜੋ ਵੀ ਬੇਵਕੂਫੀਆਂ ਹੋਈਆਂ ਨੇ ਮੈਨੂੰ ਮਾਫ਼ ਕਰ ਦੇ। ਉਹ ਇੱਕਦਮ ਮੇਰੇ ਤੋਂ ਆਪਣੇ ਪੈਰ ਛੁਡਾਉਣ ਲਈ ਪਿੱਛੇ ਹਟਿਆ ਤੇ ਪਿੱਛੇ ਹਟਦਿਆਂ ਮੈਨੂੰ ਹਲਕਾ ਜਿਹਾ ਧੱਕਾ ਦਿੱਤਾ। ਮੈਂ ਪਿੱਛੇ ਡਿੱਗ ਪਈ। ਮੇਰੀ ਹਾਲਤ ਕਿਸੇ ਭਿਖਾਰੀ ਨਾਲੋਂ ਵੀ ਮਾੜੀ ਸੀ। ਮੈਨੂੰ ਆਪਣੇ ਆਪ 'ਤੇ ਵੀ ਤਰਸ ਆ ਰਿਹਾ ਸੀ, ਪਰ ਤਰਸ ਤੋਂ ਵੱਧ ਕੇ ਉਹਨੂੰ ਮਨਾ ਲੈਣਾ, ਜੋ ਮੈਂ ਨਹੀਂ ਕਰ ਸਕੀਗੀ। ਭੈਣ ਚੋ ਹੱਦ ਹੋ ਗਈ ਯਾਰ, ਤੂੰ ਸਮਝਦੀ ਕਿਉਂ ਨਹੀਂ? ਆਪਾਂ ਇਕੱਠੇ ਨਹੀਂ ਰਹਿ ਸਕਦੇ। ਮੈਂ ਤੇਰੇ ਨਾਲ ਰਹਿ ਕੇ ਨਿੱਤ ਕਲੇਸ਼ ਵਿੱਚ ਨਹੀਂ ਰਹਿ ਸਕਦਾ ਗਾ। ਮੈਂ ਤੇਰੇ ਨਾਲ ਬੰਨ੍ਹਿਆ ਨਹੀਂ ਜਾ ਸਕਦਾ ਗਾ। ਤੂੰ ਜੋ ਕਰਨਾ ਏ, ਮਰਨਾ ਆ ਮਰ, ਪਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ ਗਾ। ਪਲੀਜ਼ ਮੇਰਾ ਖਹਿੜਾ ਛੱਡ। ਉਹਨੇ ਗੁੱਸੇ ਨਾਲ ਬੋਲਦਿਆਂ ਮੇਰੇ ਹੱਥ ਜੋੜ ਦਿੱਤੇ ਸੀਗੇ। ਹੱਥ ਮੈਂ ਵੀ ਜੋੜੇ ਸੀਗੇ, ਪਰ ਦੋਹਾਂ ਵਿੱਚ ਬਹੁਤ ਫਰਕ ਸੀਗਾ। ਮੈਂ ਉਹਦੇ ਨਾਲ ਰਹਿਣ ਲਈ ਹੱਥ ਜੋੜ ਰਹੀ ਸੀਗੀ।
ਤੇ ਉਹ ਮੈਨੂੰ ਦੂਰ ਕਰਨ ਲਈ ਹੱਥ ਜੋੜ ਰਿਹਾ ਸੀਗਾ। ਮੈਂ ਉਸੇ ਤਰ੍ਹਾਂ ਫਰਸ਼ 'ਤੇ ਪਈ ਸੀ ਤੇ ਉਹ ਪਾਸਾ ਵੱਟੀ ਖੜ੍ਹਾ ਸੀਗਾ। ਜਦੋਂ ਅੱਜ ਮੈਂ ਉਸ ਸੀਨ ਨੂੰ ਯਾਦ ਕਰਦੀ ਹਾਂ ਤਾਂ ਮੇਰਾ ਲੂੰ ਕੰਡਾ ਖੜ੍ਹਾ ਹੋ ਜਾਂਦਾ ਏ। ਕਿਵੇਂ ਪਿਆਰ 'ਚ ਲੋਕੀ ਇੰਨਾ ਥੱਲੇ ਡਿੱਗ ਜਾਂਦੇ ਨੇ, ਸੈਲਫ ਰਿਸਪੈਕਟ ਦੀ ਪਰਵਾਹ ਕੀਤੇ ਬਿਨਾਂ ਹੀ ਆਪਣਾ ਵਜੂਦ ਤਾਂ ਬਿਲਕੁਲ ਭੁੱਲ ਭੁਲਾ ਹੀ ਜਾਂਦੇ ਨੇ। ਕੀ ਵਾਕਈ ਅਸੀਂ ਉਹਨਾਂ ਮੁੰਡਿਆਂ ਦੇ ਪੈਰਾਂ 'ਚ ਰੁਲਣ ਆਈਆਂ ਹਾਂ ਜਿਨ੍ਹਾਂ ਨੂੰ ਸਾਡੀ ਰਤਾ ਵੀ ਪਰਵਾਹ ਨਹੀਂ ਗੀ? ਗੱਲਾਂ 'ਚ ਤਾਂ ਗਾਲਿਬ ਰੱਬ ਨੂੰ ਵੀ ਥੱਲੇ ਲਾਹ ਲੈਂਦਾ ਸੀਗਾ, ਪਰ ਮੇਰੇ ਨਾਲ ਇੱਦਾਂ ਦਾ ਵਿਵਹਾਰ ਬਸ ਉਹਦੀਆਂ ਸਭ ਗੱਲਾਂ ਹੀ ਸੀਗੀਆਂ। ਉਹ ਆਪਣੀ ਜ਼ਿੱਦ 'ਤੇ ਅੜਿਆ ਰਿਹਾ ਸੀਗਾ। ਮੇਰੀ ਕੋਈ ਵੀ ਕੋਸ਼ਿਸ਼ ਉਹਦੇ ਦਿਲ 'ਚ ਬੁਝੇ ਹੋਏ ਪਿਆਰ ਦੇ ਦੀਵੇ ਨੂੰ ਜਗਾ ਨਾ ਸਕੀ। ਮੈਂ ਉੱਠੀ ਤੇ ਉਹਨੂੰ ਜੱਫੀ ਪਾਉਣੀ ਚਾਹੀ ਸੀਗੀ। ਉਹ ਮੇਰੇ ਇੱਦਾਂ ਕਰਨ 'ਤੇ ਬਹੁਤ ਖਿਝ ਗਿਆ ਸੀਗਾ। ਉਹਨੇ ਮੈਨੂੰ ਜੱਫੀ ਪਾਉਣ ਤੋਂ ਰੋਕਿਆ ਤੇ ਮੇਰੇ ਜ਼ੋਰ ਦੀ ਚਪੇੜ ਮਾਰੀ। ਉਹਨੇ ਚਪੇੜ ਇੰਨੇ ਜ਼ੋਰ ਦੀ ਮਾਰੀ, ਮੇਰਾ ਸਿਰ ਚਕਰਾ ਗਿਆ ਸੀਗਾ। ਮੇਰੇ ਹੇਠਲੇ ਬੁੱਲ੍ਹ 'ਚੋਂ ਖੂਨ ਨਿਕਲ ਆਇਆ ਸੀਗਾ। ਭੈਣ ਚੋ, ਤੈਨੂੰ ਸਮਝ ਨਹੀਂ ਆਉਂਦੀ ਗੀ? ਮੈਂ ਕਦੋਂ ਦਾ ਕਹੀ ਜਾਂਦਾ ਕਿ ਮੈਂ ਨਹੀਂ ਰਹਿਣਾ ਤੇਰੇ ਨਾਲ, ਕਿਉਂ ਦਿਮਾਗ ਖਰਾਬ ਕੀਤਾ ਮੇਰਾ? ਉਹਨੇ ਮੇਰੀ ਬਾਂਹ ਫੜੀ ਤੇ ਮੈਨੂੰ ਖਿੱਚ ਕੇ ਗੇਟ ਤੱਕ ਲੈ ਆਇਆ। ਜਾ ਦਫਾ ਹੋ ਜਾ ਇੱਥੋਂ। ਇੰਨਾ ਆਖਦਿਆਂ ਉਹਨੇ ਮੈਨੂੰ ਧੱਕਾ ਦੇ ਕੇ ਬਾਹਰ ਕੱਢ ਦਿੱਤਾ। ਮੈਂ ਕੁਝ ਦੇਰ ਉੱਥੇ ਸੁੰਨ ਹੋ ਕੇ ਖੜ੍ਹੀ ਰਹੀ। ਮੇਰਾ ਦਿਮਾਗ ਬੰਦ ਹੋ ਗਿਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਮੈਂ ਕੀ ਕਰਾਂ। ਮੈਂ ਕੁਝ ਨਾ ਬੋਲੀ ਤੇ ਉੱਥੋਂ ਵਾਪਸ ਆ ਗਈ। ਉਹਨੇ ਮੁੜ ਕੇ ਮੈਨੂੰ ਦੇਖਿਆ ਤੱਕ ਨਹੀਂ। ਬਾਹਰ ਆਈ ਤਾਂ ਗਲੀ ਦੇ ਮੋੜ 'ਤੇ ਏਕਮ ਖੜ੍ਹੀ ਮੇਰੀ ਉਡੀਕ ਕਰ ਰਹੀ ਸੀ। ਉਹਨੂੰ ਦੇਖ ਕੇ ਜਿਹੜੇ ਹੰਝੂਆਂ ਦੇ ਮੋਤੀ ਮੈਂ ਇਕੱਠੇ ਕੀਤੇ ਸੀ, ਉਹ ਬਿਖਰ ਗਏ। ਮੈਂ ਏਕਮ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਆਸ-ਪਾਸ ਦੇ ਲੋਕ ਮੈਨੂੰ ਦੇਖਣ ਲੱਗੇ। ਇੱਥੇ ਨਾ ਰੋ ਭੈਣ ਬਣ ਕੇ, ਚੁੱਪ ਕਰ ਜਾ, ਸਾਰੇ ਦੇਖੀ ਜਾਂਦੇ ਨੇ। ਉਹਨੇ ਮੇਰੀ ਚੁੰਨੀ ਨਾਲ ਮੇਰਾ ਮੂੰਹ ਢੱਕ ਦਿੱਤਾ ਤੇ ਮੈਨੂੰ ਨਾਲ ਇੱਕ ਮੈਡੀਕਲ ਦੀ ਦੁਕਾਨ 'ਤੇ ਬਿਠਾ ਦਿੱਤਾ। ਮੈਂ ਰੋ ਰਹੀ ਸੀ। ਏਕਮ ਨੇ ਮੈਡੀਕਲ ਵਾਲੇ ਅੰਕਲ ਤੋਂ ਘਬਰਾਹਟ ਲਈ ਹਰੀ ਜਿਹੀ ਗੋਲੀ ਲੈ ਕੇ ਮੈਨੂੰ ਖਵਾ ਦਿੱਤੀ ਸੀਗੀ। ਜਦੋਂ ਹੰਝੂਆਂ ਦੀ ਧਾਰਾ ਰੁਕੀ ਤਾਂ ਉਹ ਮੈਨੂੰ ਸੰਭਾਲਦੀ ਹੋਈ ਹੋਸਟਲ ਲੈ ਕੇ ਆ ਗਈ।